ਵਧੀਆ ਵਧੀਆ। ਕਿਤਾਬਾਂ ਮੈਂ ਕਿਹਾ ਰੱਖ ਲਈਏ। ਮੈਂ ਇੱਕ ਦੋ ਕਿਤਾਬਾਂ ਤਾਂ ਹਜੇ ਪੜ੍ਹੀਆਂ ਆ।
ਵਧੀਆ। ਹੂੰ।
ਆਹ ਜਿਹੜੀ ਵੱਡੀ ਆ, ਬਹੁਤ ਇੰਨੀ ਮੋਟੀ ਆ ਬਾਬਾ, ਇਹ ਬਹੁਤ ਪੜ੍ਹਨੀ ਔਖੀ ਆ।
ਹਾਂ, ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਬਈ, ਜਾਣਕਾਰੀ ਬਹੁਤ ਮਿਲਦੀ ਹੈ ਨਾ।
ਹਾਂ ਯਾਰ, ਆਡੀਓ ਸੁਣਨਾ ਬਹੁਤ ਵਧੀਆ ਲੱਗਦਾ, ਕਿਤਾਬਾਂ ਦਾ ਪਤਾ ਨਹੀਂ ਪੜ੍ਹਨਾ ਹੁਣ ਉਹ ਟਾਈਮ ਨਹੀਂ ਰਿਹਾ, ਪਤਾ ਨਹੀਂ ਕੀ ਸਿਸਟਮ ਆ।
ਹੂੰ।
ਪਰ ਜੇ ਤੁਸੀਂ ਆਡੀਓ ਵਗੈਰਾ ਦੇਖਦੇ ਰਹਿੰਦੇ ਹੋ ਜਾਂ ਸੁਣਦੇ ਰਹਿੰਦੇ ਹੋ, ਟੀ ਵੀ 'ਤੇ ਵੀ ਲਾ ਲਓ ਹੈ ਨਾ, ਤਾਂ ਵਧੀਆ ਆ।
ਨਹੀਂ, ਜਦੋਂ ਬਾਈ ਮੈਂ ਅਮਰੀਕਾ ਆਇਆ ਸੀਗਾ ਅਤੇ ਉਦੋਂ ਮੈਂ ਦੇਖਿਆ ਜਹਾਜ਼ ਦੇ ਵਿੱਚ ਸਾਰੇ ਨਾ ਗੋਰੇ, ਜਿੱਦਾਂ ਕਿਤਾਬਾਂ ਸੀ ਉਹਨਾਂ ਦੇ ਹੱਥਾਂ 'ਚ ਅਤੇ ਆਪਣੇ ਆਪਣੇ ਕੋਲੇ ਫੋਨ ਸੀਗੇ ਸਾਰਿਆਂ ਕੋਲੇ।
ਹੂੰ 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 ਉਹ ਇਹ ਤਾਂ ਲੋਕ ਡਿਫਰੈਂਟ ਆ, ਇਹਨਾਂ ਦਾ ਇਹਨਾਂ ਦਾ ਤਾਂ ਕੰਪੈਰੀਜ਼ਨ ਕਰਨ ਦੀ ਲੋੜ ਹੀ ਨਹੀਂ।
ਇਹਨਾਂ ਦੇ ਵਿੱਚ ਯਾ ਹੋਰ ਵਧੀਆ ਬਾਈ, ਤੁਸੀਂ ਬਹੁਤ ਵਧੀਆ ਵਧੀਆ ਬਾਈ।
ਹੋਰ ਫਿਰ ਕੀ ਚੱਲ ਰਿਹਾ ਅੱਜ ਕੱਲ੍ਹ? ਟੈਕਸ ਟੁਕਸ ਭਰਤਾ?
ਟੈਕਸ ਭਰਨਾ ਯਾਰ, ਮੈਂ ਤੈਨੂੰ ਫੋਨ ਲਾਇਆ ਸੀ, ਤੇਰਾ ਕੀ ਬਣਿਆ, ਭਰਤਾ ਤੂੰ?
ਭਰਿਆ ਨਹੀਂ? ਮੇਰਾ ਤਾਂ ਕੁਛ ਨਹੀਂ ਬਣਿਆ। ਮੈਂ ਟੈਕਸ ਲਾਉਂਦੇ ਲਾਉਂਦੇ ਨੇ ਉਹ ਕਰਦੇ ਕਰਦੇ ਨੇ ਫੋਨ ਕੀਤਾ, ਉਹ ਮੁੰਡਾ ਕਹਿੰਦਾ ਵੀ ਇੱਥੋਂ ਮੁੰਡਾ ਚੱਕਿਆ ਗਿਆ।
ਹਾਂ। ਕਿੱਥੋਂ?
ਉਹ ਆਈ ਟੈਨ 'ਤੇ ਜਿਹੜਾ ਈਸਟ ਜਾਂਦਾ ਤੁਹਾਡਾ ਈਸਟ ਡੈਮਿੰਗ ਤੋਂ ਗਾਂਹ, ਉੱਥੇ ਚੈੱਕ ਪੁਆਇੰਟ ਪੈਂਦਾ ਮੈਨੂੰ ਲੱਗਦਾ, ਅਤੇ ਉੱਥੋਂ ਮੁੰਡਾ ਮਾਂਡਾ ਚੱਕਿਆ ਗਿਆ, ਦੋ ਕੁ ਹਫ਼ਤੇ ਹੋ ਗਏ।
ਹਾਂ ਹਾਂ, ਈਸਟ ਹੀ, ਹਾਂਜੀ। ਯਾ ਯਾ। ਹੂੰ। ਯਾ, ਭਰ ਦਿਓ ਯਾਰ ਟੈਕਸ ਟੁਕਸ ਤਾਂ।
ਅਤੇ ਉਹ ਉਹ ਮੇਰਾ ਟੈਕਸ ਵਿੱਚ ਹੀ ਰਹਿ ਗਿਆ ਜਦੋਂ ਮੈਂ ਗੱਲ ਗੁੱਲ ਸੁਣੀ, ਕਿਉਂਕਿ ਮੈਂ ਉਦੋਂ ਬਾਅਦ ਫੋਨ ਲਾਉਣ ਲੱਗ ਗਿਆ, ਮੁੰਡੇ ਜਿਹੜੇ ਬਾਹਰ ਗਏ ਵੇ ਆ ਹੈ ਨਾ, ਕੰਮ ਕੁਮ ਕਰਦੇ ਆ, ਮੈਂ ਮਾੜਾ ਧਿਆਨ ਨਾਲ।
ਹੂੰ ਹੂੰ ਹੂੰ।
ਉੱਦਾਂ ਉੱਥੇ ਚੱਕਦੇ ਤਾਂ ਨਹੀਂ ਹੈਗੇ, ਉਹ ਚੈੱਕ ਪੁਆਇੰਟ ਕਰਦੇ ਆ ਉੱਥੇ ਜ਼ਰੂਰ ਵੀ ਤੁਸੀਂ ਕਿੱਥੋਂ ਆਏ ਹੋ, ਕੀ ਸਿਸਟਮ ਆ।
ਉਹ ਉੱਥੇ ਉੱਥੇ ਪੁ ਪੁੱਛ ਗਿੱਛ ਕਰਦੇ ਸੀ, ਮੰਨ ਲਾ ਤੂੰ ਸਿਟੀਜ਼ਨ ਆ, ਕੀ ਆ, ਕਿੱਦਾਂ ਨਾ।
ਉਹ ਅੱਛਾ, ਠੀਕ ਹੈ ਠੀਕ ਹੈ।
ਹੂੰ।
ਉਹ ਪਰ ਕਹਿੰਦਾ ਵੀ ਹੋਪਫੁਲੀ ਵੀ ਛੇਤੀ ਨਿਕਲ ਆਊਗਾ, ਕਿਉਂਕਿ ਹੁਣ ਛੱਡਣ ਲੱਗ ਗਏ ਮੈਨੂੰ ਲੱਗਦਾ।
ਜਾਂ ਹੁਣ ਛੱਡਣ ਲੱਗ ਗਿਆ ਬਾਈ, ਹੁਣ ਤਾਂ ਫਰਕ ਬਹੁਤ ਪੈ ਗਿਆ ਯਾਰ।
ਪੈ ਗਿਆ, ਪਰ ਉਹਦਾ ਧਿਆਨ ਰੱਖਣਾ ਜ਼ਰੂਰੀ ਆ।
ਹੂੰ। ਧਿਆਨ ਰੱਖਣਾ ਜ਼ਰੂਰੀ ਆ, ਪੇਪਰ ਵਰਕ ਆਪਣਾ ਵਧੀਆ ਰੱਖੋ ਅਤੇ ਕੋਈ ਗਲਤ ਕੰਮ ਨਾ ਕਰੋ ਨਾ।
ਹੂੰ ਹੂੰ
ਹੂੰ ਜਾਂ ਹੂੰ।
ਹੂੰ ਇਹ ਵੀ ਸਹੀ ਹੈ ਯਾਰ, ਕ੍ਰਾਈਮ ਵਗੈਰਾ ਤੋਂ ਦੂਰ ਰਹੋ, ਟਿਕਟਾਂ ਟੁਕਟਾਂ ਤੋਂ, ਹੋਰ ਤਾਂ ਕੁਛ ਨਹੀਂ।
ਟਿਕਟਾਂ ਟੁਕਟਾਂ ਦੂਰ ਰਹੋ, ਵਧੀਆ ਆਪਦਾ ਸੇਫਟੀ 'ਚ ਰਹੋ ਜਿੰਨਾ ਵਧੀਆ ਹੈਗਾ।
ਹੂੰ ਯਾ ਯਾ ਸਹੀ ਗੱਲ ਆ। ਟੈਕਸ ਟੁਕਸ ਟਾਈਮ ਨਾਲ ਭਰ ਲਿਓ ਭਰਾ ਬਣੇ, ਕਿਉਂਕਿ ਹੁਣ ਤੈਨੂੰ ਪਤਾ ਹੁਣ ਪ੍ਰੋਬਲਮਾਂ ਪੈਂਦੀਆਂ ਜਿਹੜੀਆਂ ਹਨਾ, ਵੀ ਟੈਕਸ ਟੁਕਸ ਦਾ ਟਾਈਮ ਨਾਲ ਰੱਖੋ ਸਾਰੇ ਜਣੇ, ਕੋਈ ਵੀ ਆ।
ਨਹੀਂ ਯਾ ਯਾ। ਮੇਰਾ ਪੇਪਰ ਵਰਕ ਚੱਲ ਰਿਹਾ ਬਾਈ, ਮੈਂ ਭਰ ਦੇਣਾ ਬਸ, ਜਾਂ ਹਫ਼ਤੇ ਦੇ ਵਿੱਚ ਵਿੱਚ ਭਰ ਦੇਣਾ ਆਪਾਂ।
ਭਰਦੇ ਭਰਦੇ ਆ ਯਾ ਵਧੀਆ, ਕਿਉਂਕਿ ਜਿੰਨਾ ਵੀ ਤੇਰਾ ਟੈਕਸ ਤੇਰੀ ਗਰੋਥ ਤੋਂ ਬਾਅਦ ਨੈਟ ਬਚੂਗੀ ਹਨਾ, ਉਹਦਾ ਤੈਨੂੰ ਵੀਹ ਪਰਸੈਂਟ ਲਾ ਲਾ, ਪੰਦਰਾਂ ਵੀਹ ਪਰਸੈਂਟ ਭਰਨਾ ਪੈਂਦਾ ਆ ਹਨਾ।
ਹੂੰ। ਉਹ ਯਾ।
ਉਹ ਹਿਸਾਬ ਨਾਲ ਆਪਾਂ ਦੇਖ ਲਿਓ, ਟਾਈਮ ਨਾਲ ਕਰਕੇ ਪਰਾਂ ਕਰੋ।
ਹੂੰ।
ਪੰਦਰਾਂ ਮਾਰਚ I think ਇਹਦੀ, ਹਾਂ ਡੈਡਲਾਈਨ ਪੰਦਰਾਂ ਮਾਰਚ ਹੁੰਦੀ।
ਪੰਦਰਾਂ ਮਾਰਚ ਲਾਸਟ ਹੁੰਦੀ ਆ ਬਈ।
ਹਾਂ।
ਹਾਂ, ਕਰ ਦਿਆਂਗੇ ਪਹਿਲਾਂ ਪਹਿਲਾਂ ਆਪਾਂ।
ਹੂੰ ਹੂੰ ਬਿਲਕੁਲ ਬਿਲਕੁਲ, ਚਲੋ ਵਧੀਆ।
ਹੂੰ। ਹੋਰ ਦੱਸੋ, ਕੰਮ ਕਾਰ ਕਿੱਦਾਂ, ਵਧੀਆ ਚੱਲ ਰਿਹਾ?
ਹਾਂ ਹਾਂ ਵਧੀਆ। ਅਤੇ ਚਲੋ ਅੱਜ ਆਪਾਂ ਗੱਲ ਕਰਦੇ ਹਾਂ ਫਿਰ ਕਿਸੇ ਕੋਈ ਪੁਆਇੰਟ ਦੇ ਉੱਪਰ, ਟ੍ਰੇਡਿੰਗ ਟਰੂਡਿੰਗ ਤਾਂ ਕਰੀਏ, ਕਾਹਦੇ ਕਰਨੀ ਅੱਜ? ਮੈਂ ਕਿਹਾ ਅੱਜ ਨੋਰਮਲ ਜਿਹਾ ਰੱਖ ਲਈਏ ਯਾਰ।
ਟਰ ਟ੍ਰੇਡਿੰਗ ਦਾ ਬਈ, ਟ੍ਰੇਡਿੰਗ ਦਾ ਵੀ ਵਧੀਆ ਹੈਗਾ, ਪਰ ਟ੍ਰੇਡਿੰਗ ਦੇ ਵਿੱਚ ਆਇਆ ਨਾ ਥੋੜ੍ਹਾ ਉਹਨੂੰ ਸਮਝਣ ਦੀ ਲੋੜ ਆ ਯਾਰ, ਜਿੱਦਾਂ ਕਿੱਦਾਂ।
ਹੂੰ ਟ੍ਰੇਡਿੰਗ ਵਿੱਚ ਆਪਣੇ ਇੱਥੋਂ ਵਾਲੇ ਲੋਕ ਤਾਂ ਸਮਝਦੇ ਆ, ਜਿਵੇਂ ਹੁਣ ਪੰਜਾਬ ਵਾਲੇ ਲੋਕ ਆ, ਉਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ, ਕਿਉਂਕਿ ਜਿਹੜੇ ਯੰਗ ਯੂਥ ਆ ਯਾਰ ਉੱਥੇ ਤੁਸੀਂ ਸਿੱਧਾ ਉਹ ਆਹ ਗੱਡੀਆਂ ਫੋਰਚੂਨਰ ਵਗੈਰਾ ਆਹ ਗੱਡੀਆਂ ਦੇ ਪਿੱਛੇ ਤੁਰੇ ਫਿਰਦੇ ਵੀ ਮੇਰੇ ਕੋਲ ਗੱਡੀ ਹੋਵੇ, ਸਕਾਰਪੀਓ ਮੇਰੇ ਕੋਲ ਗੱਡੀ ਹੋਵੇ, ਮੈਂ ਘੁੰਮਾਂ ਫਿਰਾਂ ਉੱਥੇ।
ਹੂੰ। ਯਾ ਯਾ। ਹੂੰ। ਹਾਂ, ਸਕਾਰਪੀਓ ਹੋਵੇ ਜਾਂ
ਉਹ ਬਣ ਗਏ ਜਿੱਦਾਂ ਆਪਣੇ ਪਲਾਜ਼ੇ ਹੁੰਦੇ ਆ, ਉੱਦਾਂ ਬਣ ਚੁੱਕੇ ਆ ਹੁਣ ਤਾਂ।
ਪਲਾਜ਼ੇ ਬਣ ਗਿਆ।
ਤੈਨੂੰ ਪਤਾ ਹਰੇਕ ਬੰਦੇ ਨੂੰ ਇੱਦਾਂ ਵੀ ਘੁੰਮੀਏ ਫਿਰੀਏ, that's it, ਪਰ ਪੈਸੇ ਬਣਾਉਣ ਬਾਰੇ ਨਹੀਂ ਨਾ ਸੋਚਦਾ ਕੋਈ।
ਯਾ ਯਾ। ਲੋਕੇ ਹੂੰ, ਆਪਣੇ ਲੋਕੇਸ਼ਨਾਂ ਤਾਂ ਬਹੁਤ ਸੋਹਣੀਆਂ ਬਣ ਗਈਆਂ ਹੁਣ।
ਓ ਯਾ ਯਾ ਪੈਸਾ ਬਹੁਤ ਇਨਵੈਸਟ ਹੋ ਰਿਹਾ ਉੱਥੇ।
ਵਧੀਆ ਘੁੰਮਣ ਫਿਰਨ ਨੂੰ ਬਹੁਤ ਵਧੀਆ ਬਣ ਗਿਆ।
ਪਰ ਮੈਂ ਤੁਹਾਨੂੰ ਇੰਨੀ ਗੱਲ ਦੱਸਤੀ ਬ్రో, ਇੱਥੋਂ ਬੰਦੇ ਵਾਪਸ ਬਹੁਤ ਜਾਣਗੇ, ਜਿਹੜੇ ਸਮਾਰਟ ਬੰਦੇ ਆ ਸਾਰੇ ਵਾਪਸ ਜਾਣਗੇ ਉੱਥੇ, ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ।
ਹੂੰ। ਯਾ ਯਾ।
ਉਹਨਾਂ ਨੇ ਇੱਥੇ ਵੀ ਆਪਣਾ ਕਾਰੋਬਾਰ ਰੱਖਣਾ, ਉਹਨਾਂ ਨੇ ਪਿੱਛੇ ਵੀ ਰੱਖਣਾ ਹੈ।
ਅਤੇ ਪਿੱਛੇ ਵੀ ਕਾਰੋਬਾਰ ਰੱਖਣਾ।
ਹੁਣ ਆਪਣਾ ਉਹ ਦੇਖ ਲਾ, ਆਹ ਉਹ ਜਿਹੜਾ ਘੋੜੇ ਵਾਲਾ ਕੀ ਬਾਬਾ ਗੁਰਵਿੰਦਰ ਬਾਬਾ, ਉਹ ਬੰਦਾ ਕਰੋੜਾਂ 'ਚ ਖੇਡਦਾ ਆ।
ਬਾਬਾ ਗੁਰਵਿੰਦਰ। ਹਾਂਜੀ ਹਾਂ। ਹੂੰ।
ਚਲੋ ਮਿਹਨਤ ਤਾਂ ਲੱਗੀ ਉਹਦੀ ਬੰਦੇ ਦੀ ਵੀ, ਪਰ ਉਹ ਦੇਖੋ ਦੇਖਿਆ ਨੀ ਆਪਾਂ ਕੱਲ੍ਹ ਪਰਸੋਂ ਉਹ ਸਕਰੋਲ ਕਰਦੇ ਸੀ, ਕੀ ਹੁੰਦਾ ਉਹ ਸ਼ੋਅ ਹੋਇਆ ਉੱਥੇ ਤਲਵੰਡੀ ਸਾਬੋ।
ਸ਼ੋਅ ਹੋਇਆ ਗਾ ਤਲਵੰਡੀ ਸਾਬੋ। ਹਾਂਜੀ ਹਾਂਜੀ।
ਉਹ ਤੁਸੀਂ ਦੇਖ ਕੇ ਦੇਖੋ ਬਾਬਾ, ਉਹਦੇ ਬੰਦੇ ਦੀ ਇਕੱਲੀ ਗੱਲਬਾਤ ਆ, ਇਕੱਲਾ ਹੀ, ਤੇ ਉਹਦਾ ਘੋੜਾ ਦੇਖ ਲਾ, ਬਹੁਤ ਸੋਹਣਾ ਲੱਗਿਆ ਮੈਨੂੰ ਨੱਚਦਾ ਟੱਪਦਾ ਉੱਥੇ।
ਹੂੰ, ਇਕੱਲਾ ਹੀ ਆ। ਉਹਨੇ ਦੇਖ ਲਾ ਕਿੰਨਾ ਇਕੱਠ ਸੀਗਾ ਬਾਬੇ ਉਹਦੇ ਮਗਰ।
ਬਹੁਤ ਜ਼ਿਆਦਾ ਇਕੱਠ ਸੀ। ਹੁਣ ਲੋਕ ਬੱਚੇ ਇਹ ਵੀ ਕਹੀ ਜਾਂਦੇ ਵੀ ਉਹ ਲੋਕ ਵਿਹਲੇ ਆ ਯਾਰ, ਐਂ ਤਾਂ ਲੋਕ ਕਬੱਡੀ ਵੀ ਦੇਖਦੇ ਆ, ਸ਼ੌਂਕ ਆ, ਐਂ ਤਾਂ ਲੋਕ ਕਬੱਡੀ ਦੇਖਣ ਵੀ ਜਾਂਦੇ ਆ, ਵਿਆਹ 'ਤੇ ਵੀ ਜਾਂਦੇ ਆ, ਵਿਆਹ 'ਤੇ ਵੀ ਹਜ਼ਾਰ ਬੰਦਾ ਤਾਂ ਇਕੱਠਾ ਨੋਰਮਲ ਹੋ ਹੀ ਜਾਂਦਾ ਅੱਜ ਕੱਲ੍ਹ।
ਹੂੰ। ਵਿਹਲੇ ਨਹੀਂ ਯਾਰ, ਸ਼ੌਂਕ ਆ ਬਾਬੇ। ਵਿਹਲਾ। ਵਿਆਹ 'ਤੇ ਵੀ ਜਾਂਦੇ ਆ, ਹਜ਼ਾਰ ਬੰਦਾ ਇਕੱਠ ਹੁੰਦਾ ਗਾ, ਤੇ ਉੱਥੇ ਕਿਹੜਾ ਵਿਹਲੇ ਜਾਂਦੇ ਆ।
ਹੂੰ ਪਰ ਉਹ ਬੰਦੇ ਨੇ ਕਮਾਲ ਕਰਤੀ ਯਾਰ, ਮੈਂ ਕਮਾਲ ਮੰਨ ਗਿਆ।
ਹੂੰ।
ਪਰ ਉਹਦਾ ਉਹਦਾ ਨਾ ਘੋੜਾ ਸੋਹਣਾ ਵੀ ਬਹੁਤ ਆ, ਨੋਟ ਕੀਤੀ ਇਹ ਗੱਲ?
ਨਹੀਂ, ਘੋੜਾ ਬਹੁਤ ਸੋਹਣਾ ਬਾਈ। ਆ ਆ ਬਾਈ।
ਬਹੁਤ ਜ਼ਿਆਦਾ ਸੋਹਣਾ ਘੋੜਾ।
ਘੋੜਾ ਬਹੁਤ ਸੋਹਣਾ ਗਾ ਅਤੇ ਬਾਕੀ ਚੈਂਪੀਅਨ ਵੀ ਆ ਪੰਜਾਬ ਦਾ ਆਪਣਾ।
ਹੂੰ ਉਹਦੀ ਫੀਸ ਕਿੰਨੀ ਆ?
ਅਤੇ ਬਾ ਉਹਦੀ ਬਾਈ ਦੋ ਲੱਖ ਰੁਪਈਆ ਸੀਗਾ, ਹੁਣ ਤਲਵੰਡੀ ਸਾਬੋ ਬਾਬੇ ਨੇ ਐਲਾਨ ਕੀਤਾ ਗਾ ਅਤੇ ਕਹਿੰਦਾ ਲੱਖ ਰੁਪਈਆ ਫੀਸ ਲਿਆ ਕਰਾਂਗੇ ਆਪਾਂ।
ਹੂੰ ਵੀ ਪਹਿਲਾਂ ਦੋ ਲੱਖ ਲੈਂਦਾ ਸੀ।
ਪਹਿਲਾਂ ਦੋ ਲੱਖ ਲੈਂਦਾ ਸੀਗਾ, ਹੁਣ ਲੱਖ ਰੁਪਈਆ ਕਰਤੀ ਬਾਬੇ ਨੇ।
ਇਹ ਵੀ ਮੈਂ ਉਹ ਸਮਾਨ ਸਮੂਨ ਖਾ ਕੇ ਬੋਲ ਦਿੰਦਾ ਹਨਾ, ਹਨਾ ਲਹਿਰ 'ਚ ਹੀ ਬੋਲਦਾ ਹਨਾ।
ਯਾ ਯਾ ਬਈ ਲਹਿਰ 'ਚ ਹੀ।
ਹੂੰ ਹਾਂ, ਉਹ ਸਮਝਦਾ ਇਹ ਚੀਜ਼ਾਂ ਨੂੰ।
ਕਿਉਂਕਿ ਉਹਨੂੰ ਪਿਆਰ ਬਹੁਤ ਕਰਦੀ ਨਾ ਜਨਤਾ, ਪਿਆਰ ਦਾ ਕਰਕੇ ਆ ਉਹ ਚੀਜ਼ ਨੂੰ ਸਮਝ ਰਿਹਾ ਨਾ ਉਹ।
ਹੂੰ
ਕਿਉਂਕਿ ਹੁਣ ਹਰੇਕ ਬੰਦਾ ਬਾਈ ਲੱਖ ਦੋ ਲੱਖ ਰੁਪਈਆ ਵੀ ਨਹੀਂ ਦੇ ਸਕਦਾ ਨਾ।
ਪਰ ਮੈਂ ਬਾਈ ਤੈਨੂੰ ਇੱਕ ਗੱਲ ਦੱਸਦਾ, ਜਿਵੇਂ ਹੁਣ ਇਹ ਬੰਦਾ ਗਾ, ਮੈਨੂੰ ਇਹਦੀ ਇੱਕ ਗੁੱਡ ਪੁਆਇੰਟ ਪਤਾ ਕੀ ਲੱਗਿਆ, ਇਹਨੇ ਮੁੰਡਿਆਂ ਨੂੰ ਸ਼ੌਂਕ ਤੇ ਲਾਇਆ।
ਹੂੰ। ਯਾ ਯਾ।
ਇਹ ਤੂੰ ਨੋਟ ਕਰਕੇ ਦੇਖੀ ਗੱਲ, ਚਾਹੇ ਬਿਜ਼ਨਸ ਬਿਜ਼ਨਸ ਆ ਜੋ ਮਰਜ਼ੀ ਆ, ਆਪਾਂ ਉਹ ਚੀਜ਼ 'ਚ ਪੈਂਦੇ ਨਹੀਂਗੇ ਵੀ, ਪਰ ਇਹ ਬੰਦੇ ਨੇ ਕੁਛ ਕਰਕੇ ਵੀ ਦਿਖਾਇਆ ਤੇ ਲੋਕਾਂ ਨੂੰ ਜਦੋਂ ਆਪਾਂ ਕਹਿੰਦੇ ਨਾ ਵੀ ਵੀ ਪਿੱਛੇ ਵੀ ਲਾ ਰਿਹਾ ਉਹਦੇ ਵੀ ਇਹ ਕੰਮ ਕਰੋ, ਇਹ 'ਚ ਫਾਇਦਾ ਹਨਾ।
ਜਾਂ ਹੁਣ ਇੱਕ ਪਿੱਛੇ ਵੀ ਲਾ ਰਿਹਾ। ਉਹਨੇ ਬਾਈ ਇੱਕ ਵਾਰ ਜੋਤ ਜਗਾ ਤੀ ਲੋਕਾਂ ਦੇ ਦਿਲਾਂ ਦੇ ਅੰਦਰ ਹਨਾ, ਵੀ ਉਹਨਾਂ ਨੂੰ ਦੇਖਦੇ ਆ ਵੀ ਲੋਕ ਕਿੰਨਾ ਕੁ ਉਹ ਕਰਦੇ ਆ, ਵੀ ਪੈਸ਼ਨ ਦੇ ਤੌਰ 'ਤੇ ਲੈ ਕੇ ਜਾਂਦੇ ਆ, ਸ਼ੌਂਕ ਦੇ ਤੌਰ 'ਤੇ ਜਾਂ ਪੈਸੇ ਦੇ ਤੌਰ 'ਤੇ ਕਿੱਦਾਂ ਲੈ ਕੇ ਜਾਂਦੇ ਉਹਨੂੰ ਨਾ।
ਹੂੰ ਹੂੰ ਯਾ ਉਹ ਜਿਵੇਂ ਆਪਾਂ ਕਹਿ ਦਿੰਦੇ ਹਾਂ ਕੋਈ ਗੱਡੀ ਲੈ ਆਇਆ ਵੱਡੀ ਪਿੰਡ ਦੇ ਵਿੱਚ, ਉਹ ਉਹਨੂੰ ਚਾਰ ਬੰਦੇ ਦੇਖ ਕੇ ਹੋਰ ਤਾਂ ਲਿਆਉਂਦੇ ਆ ਨਾ, ਪਿੱਛੇ ਤਾਂ ਨਹੀਂ ਗਏ, ਅੱਗੇ ਗਏ ਆ ਹਨਾ।
ਯਾ ਹੋਰ ਤਾਂ ਲੈ ਕੇ ਆਉਂਦੇ ਆ, ਨਹੀਂ ਅੱਛਾ ਅੱਗੇ ਹੀ ਗਏ ਆ।
ਚਲੋ ਉਹ ਠੀਕ ਆ, ਆਪਦਾ ਘਰ-ਬਾਰ ਦੇਖ ਕੇ ਲਿਆਓ, ਉਹ ਗੱਲ ਵੱਖਰੀ ਆ।
ਹੂੰ।
ਪਰ ਜੇ ਹੁਣ ਆਪਾਂ ਇਹ ਚੀਜ਼ ਬਾਰੇ ਸੋਚੀਏ ਤਾਂ ਬਿਜ਼ਨਸ ਹੀ ਇੱਕ ਹਿਸਾਬ ਦਾ।
ਇਹਦਾ ਇੱਕ ਬਿਜ਼ਨਸ ਸੀ ਬਈ। ਹਾਂ।
ਜੇ ਤੁਹਾਡੇ ਕੋਲ ਵਧੀਆ ਕੋਈ ਘੋੜਾ ਜਾਂ ਮੱਝ ਗਾਈ ਜੋ ਵੀ ਉੱਥੇ ਰੱਖਦੇ ਆ ਨਾ, ਵੀ ਤੁਹਾਡੇ ਕੋਲ ਪੈਦਾ ਹੋ ਜਾਂਦਾ, ਤੁਸੀਂ ਕਰੋੜਾਂ 'ਚ ਖੇਡ ਸਕਦੇ ਹੋ, ਤੁਹਾਡੇ ਆਪਣੇ ਆਪ 'ਤੇ ਮਿਹਨਤ ਆ।
ਯਾ ਬਈ ਹੁਣ ਆਪਾਂ ਕਿਸੇ ਦੇ ਕੰਮ ਕਰਦੇ ਨੇ, ਪੰਜ ਸੱਤ ਹਜ਼ਾਰ 'ਤੇ ਨੌਕਰੀ ਕਰਦੇ ਹਾਂ, ਆਪਾਂ ਆਪਦਾ ਕੁਛ ਕਰ ਲਾਂਗੇ ਤਾਂ ਵਧੀਆ ਆਪਾਂ ਗਰੋਥ ਕਰ ਸਕਦੇ ਹਾਂ, ਘਰ ਜਿਹੜਾ ਕੁਛ ਮਰਜ਼ੀ ਲੈ ਸਕਦੇ ਹਾਂ ਆਪਾਂ।
ਹੂੰ ਜ਼ਮੀਨਾਂ ਜਾਇਦਾਦਾਂ ਵਾਲੇ ਬੰਦਿਆਂ ਨੂੰ ਤਾਂ ਬਹੁਤ ਸੌਖਾ ਆ, ਸਹੀ ਗੱਲ ਆ ਆਪਣਾ।
ਕੁਲਵਿੰਦਰ ਬਿੱਲੇ ਨੇ ਇੱਕ ਇੰਟਰਵਿਊ ਦੇ ਵਿੱਚ ਗੱਲ ਕਹੀ ਸੀਗੀ ਵੀ ਆਪਣੇ ਮੁੰਡੇ ਬਾਹਰ ਜਮਨ ਲਾ ਆਪਣੇ ਸਟੋਰਾਂ ਦੇ ਅੱਗੇ ਸਲੂਟ ਮਾਰਨ ਜੋਗੇ ਰਹਿ ਗਏ।
ਹੂੰ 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 ਕੌਣ ਕਹਿੰਦਾ ਸੀ?
ਕੁਲਵਿੰਦਰ ਬਿੱਲਾ, ਉਹ ਬਾਈ ਦੀ ਹਾਂ ਇੰਟਰਵਿਊ ਆਈ ਸੀਗੀ ਅਤੇ ਉਹ ਹਾਂ ਅਤੇ ਵੀ ਉਹ ਕਹਿੰਦਾ ਜੀ ਵੀ ਆਪਣਾ ਕੰਮ ਕਰੋਗੇ ਤੁਸੀਂ ਕਿੰਨੀ ਗਰੋਥ ਕਰ ਸਕਦੇ ਹੋ।
ਉਹ ਗਾਇਕ? ਹੂੰ ਹੂੰ ਇਹ ਵੀ ਗੱਲ ਉਹਦੀ ਸੋਚਣ ਵਾਲੀ ਹੈ ਬਾਈ। ਹੂੰ ਹੂੰ ਆਪਣੇ 'ਚ ਬਾਈ ਆਪ ਤੇਰੀ ਗੱਲ ਵਿੱਚ ਆ, ਹੁਣ ਤੂੰ ਇਹ ਸੋਚ ਕੇ ਦੇਖ, ਆਪ ਦਾ ਕੰਮ ਕਰੋਗੇ, ਜ਼ਮੀਨਾਂ ਜਾਇਦਾਦਾਂ ਵਾਲੇ ਬੰਦੇ ਹੋ, ਚਾਹੇ ਯਾਰ ਤੁਹਾਡੇ ਕੋਲ ਦੋ ਕਿੱਲੇ ਵੀ ਆ, ਤੁਸੀਂ ਚਾਰ ਪੰਜ ਚੀਜ਼ਾਂ ਇਹੋ ਜਿਹੀਆਂ ਰੱਖ ਲੈਂਦੇ ਹੋ ਜਿਹੜੀਆਂ ਆਮ ਲੋਕਾਂ ਨਾਲੋਂ ਹਟ ਕੇ ਆ, ਤੁਸੀਂ ਕਾਮਯਾਬ ਹੋ।
ਮੈਨੂੰ ਬਹੁਤ ਵਧੀਆ ਲੱਗੀ ਬਾਈ ਗੱਲ ਉਹ। ਹੂੰ ਹੂੰ। ਯਾ ਯਾ ਬਾਈ।
ਉੱਥੇ ਕਾਮਯਾਬੀ ਥੋੜ੍ਹੀ ਜਿਹੀ ਸੌਖੀ ਵੀ ਆ, ਪਰ ਜੇ ਤੁਹਾਡਾ ਕਮਿਊਨੀਕੇਸ਼ਨ ਵਧੀਆ ਲੋਕਾਂ ਨਾਲ।
ਯਾ ਥੋੜ੍ਹੀ ਬਸ ਐਂ ਵੀ ਮਿਹਨਤ ਆਪਾਂ ਨੂੰ ਕਰਨ ਦੀ ਜ਼ਰੂਰਤ ਆ ਨਾ, ਮਤਲਬ ਦਿਮਾਗ ਲਾਉਣ ਦੀ ਜ਼ਰੂਰਤ ਆ ਵੀ ਕਿਹੜੀ ਕੰਮ 'ਚ ਪੈਸਾ, ਕੀ 'ਚ ਨਹੀਂ ਹੈਗਾ, ਵੀ ਉਹ ਚੀਜ਼ ਨੂੰ।
ਹੂੰ ਯਾ ਯਾ ਹੁਣ ਤਾਂ ਯਾਰ ਖੇਤੀ ਵੀ ਉੱਥੇ ਮੈਂ ਦੇਖਿਆ ਬਹੁਤ ਐਡਵਾਂਸ ਹੋ ਗਈ ਬ్రో।
ਹੂੰ। ਯਾ ਬਾਈ।
ਜਿੱਦਾਂ ਹੁਣ ਆਪਾਂ ਇੱਧਰ ਬਾਹਰਲੀਆਂ ਕੰਟਰੀਜ਼ ਦੇਖਦੇ ਸੀਗੇ ਨਾ, ਉਹੀ ਸਾਰੇ ਉੱਥੇ ਟੂਲ ਆ ਗਏ ਸਾਰੇ ਐਗਰੀਕਲਚਰ, ਪਰ ਚੱਕਰ ਉਹੀ ਪੈਂਦਾ ਵੀ ਆਪਣੇ ਲੋਕ ਇਹ ਸਿੱਖਦੇ ਘੱਟ ਆ।
ਹੂੰ ਹੂੰ ਯਾ ਸਿੱਖਦੇ ਘੱਟ ਆ ਯਾਰ।
ਆ ਉਹ ਲੋਕਾਂ ਨੂੰ ਕਾਪੀ ਕਰਕੇ ਤਾਂ ਕਰੀ ਜਾਂਦੇ ਆ, ਇਹੀ ਚੀਜ਼ ਉਹ ਸਿੱਖ ਕੇ ਕਰਨ, ਮੈਨੂੰ ਲੱਗਦਾ ਵੀ ਬਹੁਤ ਬੈਨੀਫਿਟ ਲੈ ਸਕਦੇ ਆ।
ਹੂੰ। ਪਰ ਆਪਾਂ ਬਈ ਇੱਕ ਮੈਂ ਇੱਕ ਹੋਰ ਚੀਜ਼ ਵੀ ਦੇਖਦਾ ਸੀਗਾ, ਅਤੇ ਜਿੱਦਾਂ ਹੁਣ ਪੀ ਡੀ ਐਫ ਵਾਲੇ ਆਪਣੇ ਮੇਲੇ ਲੱਗਦੇ ਲੁਧਿਆਣਾ ਦੇ।
ਹੂੰ। ਪੀ ਡੀ ਐਫ ਕੀ?
ਪੀ ਡੀ ਐਫ ਆਪਣੇ ਜਿਹੜੀਆਂ ਐਗਰੀਕਲਚਰ ਯੂਨੀਵਰਸਿਟੀਆਂ ਆਈਆਂ, ਅਤੇ ਜੇ ਉਹ ਮੇਲੇ ਮੂਲੇ ਲਾਉਣ ਪਿੰਡਾਂ ਦੇ ਵਿੱਚ, ਲੋਕਾਂ ਨੂੰ ਦੱਸਣ ਨਾ ਵੀ ਪਸ਼ੂਆਂ ਦੇ ਵਿੱਚ ਆਮਦਨ ਜਾਂ ਕੁਛ ਹੋਰ ਇੱਦਾਂ ਉੱਦਾਂ।
ਅੱਛਾ। ਨਹੀਂ, ਉਹ ਤਾਂ ਲਾ ਰਹੇ ਆ।
ਹਾਂ, ਪਰ ਉਹ ਪਿੰਡਾਂ ਦੇ ਵਿੱਚ ਘੱਟ ਜਾ ਰਿਹਾ ਨਾ ਹਜੇ, ਵੀ ਮੰਨ ਲਾ ਲੋਕਾਂ ਨੂੰ ਉੱਥੇ ਜ਼ਿਆਦਾ ਜਾਣਾ ਪੈਂਦਾ ਆਪਾਂ ਨੂੰ ਲੁਧਿਆਣੇ, ਪਿੰਡਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਵਧਾਉਣ ਉਹਨਾਂ ਨੂੰ।
ਹੂੰ ਹੂੰ। ਨਹੀਂ, ਪਿੰਡਾਂ 'ਚ ਵੀ ਬਾਈ ਆਇਆ ਹੁਣ ਜਿਹਨੂੰ ਸ਼ੌਂਕ ਆ ਯਾਰ ਉੱਥੇ ਜਾਊਗਾ, ਜਿਹੜੇ ਸਮਝਦੇ ਆ।
ਹੂੰ।
ਪੈਸਾ ਤਾਂ ਹਰੇਕ ਨੇ ਬਣਾਉਣਾ, ਅਤੇ ਹੁਣ ਘਰੇ ਆ ਕੇ ਤਾਂ ਹੁਣ ਤੈਨੂੰ ਪਤਾ ਹਰੇਕ ਬੰਦਾ ਕਾਹਨੂੰ ਉਹ ਕਰਦਾ, ਅਗਲਾ ਕਹਿੰਦਾ ਵੀ ਮੈਨੂੰ ਕੀ ਲੋੜ ਪਈ ਆ, ਜੋ ਵੀ ਚਾਹੇ ਡਾਕਟਰ ਆ ਚਾਹੇ ਕੋਈ ਟੀਚਰ ਉੱਥੇ ਜੋ ਵੀ ਸਿਖਾਉਂਦੇ ਆ ਨਾ।
ਯਾ ਯਾ ਪੈਸੇ ਤਾਂ ਬਈ ਹਰੇਕ ਨੇ ਬਣਾਉਣਾ। ਹੂੰ। ਯਾ ਯਾ। ਹੂੰ। ਉਹੀ ਹੈ ਨਾ ਬਈ, ਇੱਕ ਵਾਰ ਲੋਕਾਂ ਦੇ ਵਿੱਚ ਉਤਸ਼ਾਹ ਹੋ ਜਾਂਦਾ ਨਾ, ਜਦੋਂ ਆਪਾਂ ਮੈਂ ਤੇਰੇ ਕੋਲ ਆਊਂਗਾ, ਕਿਸੇ ਕੰਮ ਬਾਰੇ ਪੁੱਛੂੰਗਾ ਜਾਂ ਤੈਨੂੰ ਮੈਂ ਦੱਸੂੰਗਾ, ਫਿਰ ਤੇਰੇ ਲੱਗਦਾ ਨਾ ਤੂੰ ਵੀ ਕੰਮ ਕਰ ਸਕਦਾ ਮੈਂ।
ਹੂੰ ਹੂੰ। ਉਹ ਯਾਰ ਇੱਕ ਉਹ ਮੁੰਡਾ ਗਾ ਗਰੇਵਾਲ ਫਾਰਮ ਵਾਲਾ, ਉਹ ਜਿੰਮ ਜੀ ਵੀ ਲਾਉਂਦਾ ਆ ਅਤੇ ਨਾਲ ਫਾਰਮ ਵੀ ਚਲਾਉਂਦਾ, ਅਤੇ ਹੁਣ ਉਹਨੇ ਇੱਕ ਨਵਾਂ ਪੋਡ ਪੋਡਕਾਸਟ ਨਹੀਂ ਕਹਿ ਸਕਦਾ ਕੀ ਹੁੰਦਾ ਉਹ, ਬਲੌਗ ਬਲੌਗ ਸ਼ੁਰੂ ਕੀਤਾ।
ਹੂੰ। ਹੂੰ, ਜਾਂ ਹੁਣ ਖੇਤੀ। ਅੱਛਾ।
ਉਹ ਕਹਿੰਦਾ ਵੀ ਮੈਂ ਪੰਜਾਬ ਦਾ ਪਤਾ ਨਹੀਂ ਇੰਡੀਆ ਦਾ ਕਹਿੰਦਾ ਸੱਚ ਉਹ ਤਾਂ, ਵੀ ਇੰਡੀਆ ਦਾ ਸਭ ਤੋਂ ਵੱਡਾ ਫਾਰਮ ਬਣਾਉਣਾ, ਅਤੇ ਉਹ ਕਣਕ ਵੀ ਵੱਢੀ ਜਾਂਦਾ।
ਹੂੰ
ਕਣਕ ਤਾਂ ਵੱਢ ਰਿਹਾ ਕਿਉਂਕਿ ਉਹ ਫਾਰਮ ਦੇ ਵਿੱਚ ਆਉਣੀ ਆ, ਕਿੱਲੇ ਦੋ ਕਿੱਲੇ ਤਿੰਨ ਕਿੱਲੇ ਦਾ ਬਣਾਉਣਾ ਹੋਊਗਾ ਹੈ ਨਾ, ਪਰ ਮੈਨੂੰ ਪੱਕਾ ਨਹੀਂ ਪਤਾ ਵੀ ਪਰ ਕਿੰਨੇ ਕਿੱਲੇ 'ਚ ਬਣਾਉਣਾ ਵੀ, ਪਰ ਉੱਦਾਂ ਉਹ ਮੁੰਡਾ ਮੈਨੂੰ ਲੱਗਦਾ ਲੋਕ ਉਹਤੇ ਹੱਸਦੇ ਆ।
ਹੂੰ ਹੂੰ। ਯਾ ਯਾ ਯਾ।
ਮੈਂ ਦੋ ਤਿੰਨ ਉਹਦੀ ਵੀਡੀਓ ਵੀ ਦੇਖੀਆਂ ਲੋਕਾਂ ਦੀਆਂ ਵੀ ਉਹਨੂੰ ਉਹਦੀ ਬੇਇੱਜ਼ਤੀ ਕਰਦੇ ਆ, ਪਰ ਮੈਨੂੰ ਕਿਤੇ ਨਾ ਕਿਤੇ ਇਹ ਲੱਗਦਾ ਉਹ ਬੰਦਾ ਗਾਂਹ ਜਾਊਗਾ, ਕਿਉਂ ਉਹਦੇ ਕੋਲ ਪਲਾਨ ਆ ਨਾ, ਬਲੂ ਪ੍ਰਿੰਟ ਲਈ ਬੈਠਾ ਉਹ।
ਹੂੰ ਹੂੰ। ਯਾ ਉਹਨੇ ਚੱਲ ਹੀ ਜਾਣਾ ਬਾਈ, ਜਿਹਦੇ ਜਦੋਂ ਆਪਾਂ ਕੁਛ ਕਰਦੇ ਹੁੰਦੇ, ਜਦੋਂ ਲੋਕ ਆਪਣੇ ਲੱਗਦਾ ਵਿਰੋਧੀ ਹੁੰਦੇ ਆ, ਤਾਂ ਆਪਾਂ ਬਹੁਤ ਅੱਗੇ ਜਾ ਜਾਂਦੇ ਜਾਂਦੇ ਆਪਾਂ ਉਦੋਂ ਆਟੋਮੈਟਿਕਲੀ ਆ।
ਹੂੰ ਹੂੰ ਇਹ ਵੀ ਆ। ਉਹ ਬੰਦੇ ਉਹ ਉਹ ਬੰਦੇ ਨੇ ਲਾਅ ਕੀਤਾ ਵਾ, ਪਤਾ ਨਹੀਂ ਜਿੱਥੇ ਮੈਂ ਉਹਦੀ ਪ੍ਰੋਪਰ ਦੇਖੀ ਹੋਈ ਆ ਵੀਡੀਓ, ਉਹ ਬੰਦੇ ਨੇ ਲਾਅ ਕੀਤਾ ਹੋਇਆ ਪਹਿਲੀ ਗੱਲ।
ਯਾ ਯਾ।
ਅਤੇ ਉਹ ਕਹਿੰਦਾ ਮੈਨੂੰ ਮੇਰੇ ਡੈਡੀ ਕਹਿੰਦੇ ਸੀਗੇ ਵੀ ਤੂੰ ਪੜ੍ਹਾਈ ਕਰ, ਤੂੰ ਬਾਹਰ ਜਾ ਇੱਦਾਂ ਉੱਦਾਂ, ਕਹਿੰਦਾ ਮੈਂ ਕਿਹਾ ਵੀ ਨਹੀਂ ਮੈਂ ਇੱਥੇ ਹੀ ਕੰਮ ਕਰੂੰਗਾ।
ਹੂੰ। ਯਾ ਯਾ।
ਚੱਕਰ ਕੀ ਪੈ ਗਿਆ, ਜਿਹੜੀਆਂ ਆਹ ਚੀਜ਼ਾਂ ਜਦੋਂ ਤੁਸੀਂ ਕਿਤਾਬਾਂ ਪੜ੍ਹਦੇ ਹੋ ਤੁਸੀਂ ਤੁਸੀਂ ਬਹੁਤ ਕੁਝ ਚੀਜ਼ਾਂ ਚੇਂਜ ਕਰ ਸਕਦੇ ਹੋ ਹੈ ਨਾ।
ਹੂੰ। ਨੌਲੇਜ ਨੌਲੇਜ ਤਾਂ ਬਾਈ ਬਹੁਤ ਕੰਮ ਕਰਦੀ ਆ। ਯਾ ਯਾ
ਹੁਣ ਆਹ ਵਾਲੀ ਕਿਤਾਬ ਦੇਖ ਲੈ, ਰਿਚ ਪੂਅਰ ਡੈਡ ਹੈ ਨਾ, ਹੈ ਤਾਂ ਇਹਦੇ ਵਿੱਚ ਕੁਛ ਵੀ ਨਹੀਂ, ਪੇਪਰ ਹੀ ਆ, ਇਕੱਲੀ ਇੰਕ ਲਿਖੀ ਹੋਈ ਆ।
ਯਾ ਯਾ। ਹੂੰ, ਪੇਪਰ ਹੀ ਆ ਵਾ।
ਜੇ ਜਿਹੜਾ ਬੰਦਾ ਇਹਨੂੰ ਸਮਝ ਗਿਆ ਉਹ ਸਮਝ ਗਿਆ ਬਾਈ ਹੈ ਨਾ।
ਉਹਨੇ ਹਾਂ।
ਚੱਕਰ ਤਾਂ ਇਹੀ ਪੈਂਦਾ ਨਾ, ਜਿਹੜੇ ਬੰਦੇ ਨੂੰ ਇਹ ਸਮਝ ਆ ਗਈ ਉਹ ਬੰਦਾ ਸਮਝ ਜੂਗਾ ਵੀ।
ਯਾ ਯਾ ਬਾਈ। ਗੱਲ ਸਮਝਣ ਦੀ ਆ, ਅੱਜ ਦਾ ਟਾਈਮ ਤਾਂ ਸਮਝਣ ਦਾ ਹੀ ਆ ਵੀ ਤੁਸੀਂ ਕੀ ਕਰ ਰਹੇ ਹੋ, ਤੁਹਾਡੀ ਕਿੰਨੀ ਇਨਕਮ ਆ, ਕਿੰਨਾ ਖਰਚਾ ਤੁਹਾਡਾ, ਉਸ ਹਿਸਾਬ ਨਾਲ ਜੇ ਚੱਲੋਗੇ ਤਾਂ ਵਧੀਆ ਰਹੋਗੇ ਬਾਈ।
ਹੂੰ ਹੂੰ। ਹੁਣ ਇਹਦੇ ਵਿੱਚ ਤੈਨੂੰ ਬੇਸਿਕਲੀ ਦੱਸਾਂ ਵੀ ਜਿਵੇਂ ਆਪਾਂ ਕਹਿੰਦੇ ਵੀ ਕਿਸੇ ਲਈ ਅੱਧਾ ਕੱਪ ਭਰਿਆ, ਕਿਸੇ ਲਈ ਅੱਧਾ ਕੱਪ ਖਾਲੀ ਆ।
ਹੂੰ ਹੂੰ। ਖਾਲੀ ਆ।
ਪੋਜ਼ੀਟਿਵ ਅਤੇ ਨੈਗੇਟਿਵ ਦੋ ਚੀਜ਼ਾਂ ਆ ਇਹਦੇ ਵਿੱਚ।
ਨੈਗੇਟਿਵ ਯਾ।
ਬਸ ਵੀ ਪੂਅਰ ਡੈਡ ਅਤੇ ਰਿਚ ਡੈਡ ਦੀ ਗੱਲ ਕੀਤੀ ਗਈ ਆ ਵੀ ਤੁਸੀਂ ਜੇ ਕਿਸੇ ਕੋਲ ਸੌ ਰੁਪਈਆ ਉਹਦਾ ਲੂਜ਼ ਹੋ ਗਿਆ, ਉਹਦਾ ਡੈਡੀ ਪੂਅਰ ਦਾ ਕੁੱਟ ਦਿੰਦਾ ਆ, ਜਿਹੜਾ ਅਮੀਰ ਆ ਉਹ ਕਹਿੰਦਾ ਕੋਈ ਗੱਲ ਨਹੀਂ, ਤੂੰ ਐਂ ਦੱਸ ਵੀ ਕਮਾਏਂਗਾ ਕਿਵੇਂ।
ਰਿਚ ਡੈਡ ਦੀ ਗੱਲ ਕਰੀਏ। ਯਾ ਯਾ। ਕੋਈ ਗੱਲ ਕਮਾਏਗਾ ਕਿਵੇਂ ਯਾ।
ਬਸ ਇੰਨਾ ਕੁ ਫਰਕ ਆ ਹੈ ਨਾ।
ਇੰਨਾ।
ਸ਼ੋਰਟ ਫਾਰਮ ਦੱਸਦਾ, ਜਿਹਨੇ ਪੜ੍ਹਨੀ ਉਹ ਪੜ੍ਹ ਸਕਦਾ ਵੀ, ਪਰ ਇਹਦਾ ਮਤਲਬ ਬੇਸਿਕਲੀ ਇਹੀ ਆ ਵੀ ਤੁਸੀਂ ਬਿਜ਼ਨਸ ਵਿੱਚ ਕਿੱਦਾਂ ਜਾ ਸਕਦੇ, ਪੋਜ਼ੀਟਿਵ ਕਿੱਦਾਂ ਰਹਿ ਸਕਦੇ ਆ, ਕਿੱਦਾਂ ਤੁਸੀਂ।
ਯਾ ਯਾ। ਯਾ ਯਾ। ਇੱਕ ਵਾਰੀ ਕਿਤਾਬ ਬਈ ਆਪਾਂ ਦਿਖਾ ਵੀ ਦਿੰਦੇ ਹਾਂ।
ਹੂੰ ਆ ਦਿਖਾ ਦੇ ਬਾਈ ਉਹਨੂੰ ਕਿਤਾਬ।
ਅਤੇ ਆਹ ਕਿਤਾਬ ਆ ਬਾਈ, ਅਤੇ ਤੁਸੀਂ ਇਹ ਲੈ ਸਕਦੇ ਹੋ।
ਹੂੰ ਉੱਦਾਂ ਤਾਂ ਬੇਸਿਕਲੀ ਹੁਣ ਅੱਜ ਕੱਲ੍ਹ ਸਾਰੇ ਸੋਸ਼ਲ ਮੀਡੀਆ ਦੇਖਦੇ ਹੀ ਆ, ਉਹਨਾਂ ਨੂੰ ਸਾਰਿਆਂ ਨੂੰ ਪਤਾ ਆ ਵੀ, ਪਰ ਮੈਂ ਇਹੀ ਚਾਹੁੰਦਾ ਵੀ ਸਾਰੇ ਪੜ੍ਹੋ, ਕਿਉਂਕਿ ਯਾਰ ਮੈਨੂੰ ਇੱਦਾਂ ਲੱਗਦਾ ਨਾ ਕਿਤੇ ਨਾ ਕਿਤੇ ਆਪਾਂ ਪੰਜਾਬੀ ਮੁੰਡੇ ਕੁੜੀਆਂ ਥੋੜ੍ਹਾ ਜਿਹਾ ਪਿੱਛੇ ਆ।
ਹੂੰ। ਯਾ ਯਾ।
ਆਹ ਕੰਟਰੀਆਂ ਦੇ ਵਿੱਚ ਵੀ ਠੀਕ ਆ ਵੀ, ਪਰ ਸਟਿਲ ਨੌਲੇਜ ਵਾਈਜ਼ ਆਪਾਂ ਪਿੱਛੇ ਆ ਬਹੁਤ ਜ਼ਿਆਦਾ।
ਯਾ ਯਾ
ਚੀਜ਼ਾਂ ਆਪਾਂ ਨੂੰ ਬਹੁਤ ਘੱਟ ਦੁਨੀਆਦਾਰੀ ਬਾਰੇ ਪਤਾ ਆ, ਪੋਡਕਾਸਟ ਬਹੁਤ ਘੱਟ ਸੁਣਦੇ ਆਪਣੇ ਲੋਕ ਬਈ।
ਯਾ।
ਹੁਣ ਜਿੱਦਾਂ ਹੁਣ ਹਿੰਦੀ ਵਿੱਚ ਪੋਡਕਾਸਟ ਬਹੁਤ ਵਧੀਆ ਆਉਂਦੇ ਆ।
ਪਰ ਆਪਣੇ ਨਾ ਆਪਣੇ ਜ਼ਿਆਦਾ ਦੇਖਦੇ ਆ ਕੋਈ ਮਾੜੀਆਂ ਚੀਜ਼ਾਂ ਨੂੰ ਜ਼ਿਆਦਾ ਦੇਖ ਰਹੇ ਆ ਨਾ ਲੋਕ, ਅਤੇ ਚੰਗੀਆਂ ਚੀਜ਼ਾਂ ਨੂੰ ਜੇ ਆਪਾਂ ਦੇਖਾਂਗੇ ਤਾਂ ਸੋਸ਼ਲ ਮੀਡੀਆ ਇੱਕ ਇਹੋ ਜਿਹੀ ਚੀਜ਼ ਹੈ, ਜੇ ਆਪਾਂ ਚੰਗੀਆਂ ਚੀਜ਼ਾਂ ਗ੍ਰਹਿਣ ਕਰਦੇ ਹਾਂ ਤਾਂ ਆਪਣੀ ਜ਼ਿੰਦਗੀ ਬਦਲ ਦਿੰਦੀਆਂ, ਜੇ ਮਾੜੀਆਂ ਚੀਜ਼ਾਂ ਕਰਦੇ ਹਾਂ ਆਪਾਂ ਤਾਂ ਆਪਣੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ।
ਹੂੰ ਹੂੰ ਜ਼ਿੰਦਗੀ ਵੀ ਬਰਬਾਦ ਹੋ ਜਾਂਦੀ ਹੈ। ਤੁਸੀਂ ਅੱਗੇ ਵਧਣ ਲਈ ਕੁਛ ਸੋਚ ਹੀ ਨਹੀਂ ਰਹੇ ਨਾ।
ਯਾ ਯਾ
ਬੇਸਿਕਲੀ ਤਾਂ ਇਹੀ ਹੁੰਦਾ ਵੀ ਤੁਹਾਡਾ ਦਿਮਾਗ ਇੱਕ ਥਾਂ 'ਤੇ ਸਟੱਕ ਹੋ ਗਿਆ।
ਯਾ
ਇਹਦਾ ਜੋ ਅੱਜ ਕੱਲ੍ਹ ਆਪਣਾ ਸੋਸ਼ਲ ਮੀਡੀਆ ਚੱਲ ਰਿਹਾ, ਇਹਨੇ ਕੀਤਾ ਹੀ ਹੋਇਆ ਲੋਕਾਂ ਦਾ ਇਹਦਾ ਹੁਣ।
ਯਾ ਜਿਵੇਂ ਹੁਣ ਸੋਸ਼ਲ ਮੀਡੀਆ 'ਤੇ ਬਈ ਹੁਣ ਜੇ ਤੁਸੀਂ ਆਪਣਾ ਕੋਈ ਕੰਟੈਕਟ ਜੋ ਵੀ ਆਪਣਾ ਕੋਈ ਚੀਜ਼ ਵਧੀਆ ਪਾਓਗੇ ਤਾਂ ਲੋਕ ਦੇਖਣਗੇ ਅਤੇ ਉੱਥੋਂ ਵੀ ਇਨਕਮ ਆ ਸਕਦੀ ਹੈ ਨਾ ਤੁਹਾਨੂੰ, ਸੋਚਣ ਦੀ ਗੱਲ ਆ ਨਾ।
ਹੂੰ ਹੂੰ ਆਪਣੇ ਤਾਂ ਯਾਰ ਉਹੀ ਦੇਖੀ ਜਾਂਦੇ ਆ।
ਹੁਣ ਜੇ ਆਪਾਂ ਲੋਕਾਂ ਦੀ ਦੇਖੀ ਜਾਵਾਂਗੇ ਰੀਲਾਂ ਜਾਂ ਜਨਾਨੀਆਂ ਜਾਂ ਕੁਛ ਵੀ, ਅਤੇ ਉਹਦੇ ਵਿੱਚ ਤੁਹਾਨੂੰ ਕੀ ਆਪਾਂ ਨੂੰ ਹੈ ਨਾ।
ਹੂੰ ਕੁਛ ਵੀ ਨਹੀਂ ਆ, ਬਿਲਕੁਲ ਬਿਲਕੁਲ।
ਜਾਂ
ਆ ਹੁਣ ਆਪਣਾ ਉਹ ਉੱਥੇ ਪੱਗ ਬੰਨੀ ਆ, ਪੱਗ ਦਿੱਤੀ ਆ ਹੀ ਹੀਰਾ ਮਹਿਲ, ਹੀਰਾ ਮਹਿਲ ਨਾਭੇ।
ਉੱਥੇ ਨਾਭੇ। ਹਾਂਜੀ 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 ਹਾਂਜੀ।
ਹੁਣ ਉਹਦੇ ਪਿੱਛੇ ਵੀ ਨੈਗੇਟਿਵ ਵੀ ਬੋਲੀ ਜਾਂਦੇ ਆ, ਪੋਜ਼ੀਟਿਵ ਵੀ ਬੋਲੀ ਜਾਂਦੇ ਆ।
ਪੋਜ਼ੀਟਿਵ ਵੀ ਆ।
ਹੁਣ ਪਤਾ ਕਿਸੇ ਨੂੰ ਕੁਛ ਨਹੀਂ ਗਾ
ਉਹ 'ਚ ਬਈ ਕੀ ਕੀ ਤੁਹਾਡਾ ਕੀ ਖਿਆਲ ਆ ਵੀ ਕੀ ਚੱਲ ਰਿਹਾ ਯਾਰ?
ਯਾਰ, ਪਤਾ ਨਹੀਂ। ਉਹਦੀ ਜਿਹੜੀ ਮੈਂ ਮੰਮੀ ਦੀ ਇੰਟਰਵਿਊ ਦੇਖੀ ਆ ਮੁੰਡੇ ਦੀ, ਉਹ ਕਹਿੰਦੀ ਵੀ ਇਹਨੂੰ ਸੁਪਨਾ ਆਇਆ, ਇਹ ਉੱਠਿਆ, ਕਹਿੰਦਾ ਮੈਂ ਪੱਗ ਬੰਨ੍ਹਣੀ ਆ, ਮੈਂ ਤਲਵਾਰ ਕਿੱਥੇ ਆ, ਮੇਰਾ ਰਾਜ ਭਾਗ ਸੀਗਾ।
ਹੂੰ ਹੂੰ ਹੂੰ
ਉਹ ਤਾਂ ਇੱਦਾਂ ਗੱਲਾਂ ਕਰ ਰਹੇ ਆ।
ਅੱਛਾ
ਜੇ ਹੁਣ ਆਪਾਂ ਕੋਈ ਜਿਹੜੇ ਸਿਆਣੇ ਬੰਦੇ ਆਪਣੇ ਤੋਂ ਉਹ ਗੱਲਾਂ ਕਰਦੇ ਆ, ਉਹ ਕਹਿੰਦੇ ਇਹ ਬੀਜੇਪੀ ਨੇ ਪਲਾਂਟ ਕੀਤਾ ਹੈ ਨਾ।
ਅੱਛਾ।
ਹੁਣ ਸਮਝੋ ਬਾਹਰ ਆ, ਉੱਥੇ ਬਿਆਸ ਵਾਲਾ ਬਾਬਾ ਵੀ ਆ ਗਿਆ,
ਯਾ ਯਾ ਬਿਆਸ ਵਾਲਾ ਬਾਬਾ ਵੀ ਆਇਆ ਅਤੇ ਬਿਆਸ ਵਾਲਾ ਬਾਬਾ ਉੱਥੇ ਵੀ ਬਿਕਰਮਜੀਤ ਮਜੀਠੀਆ ਕੋਲ ਵੀ ਗਿਆ ਗਾ, ਉਹਦੇ ਕੋਲ ਵੀ ਗਿਆ ਗਾ।
ਉਹਦੇ ਕੋਲ ਵੀ ਗਿਆ, ਨਾਲੇ ਕਹਿੰਦੇ ਉਹ ਬਾਹਰ ਆ ਗਿਆ ਵੀ।
ਹਾਂ, ਉਹ ਪਹਿਲਾਂ ਉਹਦੇ ਕੋਲ ਗਿਆ, ਬਾਅਦ ਦੇ ਵਿੱਚ ਬਾਹਰ।
ਅੱਛਾ ਉੱਥੇ ਪਹਿਲਾਂ ਗਿਆ, ਫਿਰ ਉਹ ਬਾਹਰ ਆ।
ਹਾਂਜੀ ਹਾਂ, ਪਤਾ ਨਹੀਂ ਕੀ ਚੱਲ ਰਿਹਾ ਯਾਰ ਹੁਣ ਨਾ, ਪਤਾ ਨਹੀਂ ਬਾਈ ਕੀ ਚੱਲ ਰਿਹਾ ਯਾਰ।
ਫਿਰ ਵਿਆਹ ਬਿਆਸ ਵਾਲਾ ਬਾਬਾ ਗੇਮ ਤਾਂ ਨਹੀਂ ਘੁਮਾ ਰਿਹਾ ਕਦੇ? ਨਹੀਂ ਮੈਨੂੰ ਲੱਗਦਾ ਬਾਬਾ ਦੇਖ, ਜੇ ਹੁਣ ਤੂੰ ਕਹੇ ਉੱਥੇ ਗਿਆ, ਉਦੋਂ ਪਹਿਲਾਂ ਉੱਥੇ ਗਿਆ ਆਪਣੇ ਹੀਰਾ ਮਹਿਲ, ਫਿਰ ਉਹ ਗਿਆ ਬਿਕਰਮਜੀਤ ਮਜੀਠੀਆ ਕੋਲੇ, ਮਜੀਠੀਆ ਬਾਹਰ ਆ ਗਿਆ ਦੂਜੇ ਦਿਨ ਹੈ ਨਾ।
ਹਾਂ ਯਾ ਯਾ ਪਹਿਲਾਂ ਉੱਥੇ ਗਿਆ ਪਹਿਲਾਂ। ਹੂੰ ਹੂੰ ਹੂੰ
ਜਦੋਂ ਉਹ ਕਹਿੰਦਾ ਵੀ ਮੈਂ ਸਿਰਹਾਣੇ ਰੱਖੇ ਆ, ਤਿੰਨ ਸਿਰਹਾਣੇ ਹੈ ਨਾ ਉਹ।
ਯਾ ਯਾ ਸਰਾਣੇ ਰੱਖਿਆ, ਉਹ ਇੰਟਰਵਿਊ ਪਹਿਲੀ ਸੀ ਉਹਦੀ ਉਹ।
ਹਾਂ ਇਹ ਤਾਂ ਯਾਰ ਮੈਨੂੰ ਲੱਗਦਾ ਵੀ ਕੋਈ ਗੇਮ ਹੀ ਆ, ਗੇਮ ਵੀ ਕਹਿ ਸਕਦੇ ਆ, ਪਰ ਬਾਕੀ ਭਾਈ ਪਤਾ ਵੀ ਨਹੀਂ ਹੁਣ ਗੇਮ ਖੇਡ ਕੇ ਏਡੇ ਗੁੱਡੇ ਉਹ ਆ ਹੈ ਨਾ।
ਹਾਂ ਯਾ ਯਾ
ਉਹਦਾ ਹੁਣ ਹਰੇਕ ਪੰਜਾਬ ਦਾ ਬੰਦਾ ਸਿਆਣਾ ਯਾਰ, ਹਰੇਕ ਕੋਲੇ ਸੋਸ਼ਲ ਮੀਡੀਆ ਹੈਗਾ, ਹਰੇਕ ਨੂੰ ਪਤਾ ਆ।
ਯਾ ਬਈ
ਪਰ ਆਪਾਂ ਤਾਂ ਇਹੀ ਕਹਿੰਦੇ ਆ ਯਾਰ, ਪਰ ਜਿਵੇਂ ਹੁਣ ਆਹ ਵਾਲੀ ਸਰਕਾਰ ਆ ਯਾਰ, ਆਹ ਵਾਲੀ ਸਰਕਾਰ ਦੇ ਵਿੱਚ ਮੌਤਾਂ ਵੀ ਬਹੁਤ ਹੋਈਆਂ, ਬਹੁਤ ਚੀਜ਼ਾਂ ਹੋਈਆਂ ਵੀ ਆਪਾਂ ਤਾਂ ਕਹਿੰਦੇ ਮੂਹਰੇ ਹੁਣ ਤੁਸੀਂ ਨੂੰ ਵੋਟ ਪਾਉਣੀ ਆ ਹੈ ਨਾ, ਚੰਗੇ ਬੰਦੇ ਨੂੰ, ਪਾਰਟੀ ਪਿੱਛੇ ਨਾ ਜਾਓ, ਤੁਹਾਡੇ ਏਰੀਏ ਦੇ ਵਿੱਚ ਕੋਈ ਚੰਗਾ ਬੰਦਾ ਉਹਨੂੰ ਵੋਟ ਪਾਓ, ਸਿੰਪਲ ਚੀਜ਼ ਆ।
ਯਾ ਬਈ ਯਾ ਜਿਹੜਾ ਤੁਹਾਡੇ ਨਾਲ ਖੜ੍ਹਨ ਵਾਲਾ, ਤੁਹਾਡੇ ਇਲਾਕੇ 'ਚ ਕੋਈ ਕੰਮ ਕਰਦਾ ਕੋਈ, ਉਹਦੇ ਨਾਲ ਖੜੋ ਯਾਰ।
ਹਾਂ ਉਹ ਅਕਾਲੀ ਆ, ਕਾਂਗਰਸ ਆ, ਉਹ ਮੈਟਰ ਨਹੀਂ ਕਰਦਾ ਹੈ ਨਾ, ਤੁਸੀਂ ਵਧੀਆ ਚੀਜ਼ ਨੂੰ ਪਾਓ।
ਜਾਂ ਉਹਦੇ ਵਿੱਚ ਮੈਟਰ ਨਹੀਂ ਕਰਦਾ। ਹੁਣ ਬਲਕਿ ਬਈ ਪਿੰਡ ਦਾ ਵੀ ਕੋਈ ਸਰਪੰਚ ਆ, ਚਾਹੇ ਅਕਾਲੀ ਕਾਂਗਰਸੀ, ਸਾਰਾ ਪਿੰਡ ਉਹਦੇ ਨਾਲ ਖੜੋ, ਕਿਉਂਕਿ ਉਹ ਤੋਂ ਕੰਮ ਲਵੋ ਵੀ ਕੰਮ ਆਪਾਂ ਕਰਾਉਣਾ ਪਿੰਡ ਦਾ, ਆਪਾਂ ਵਧੀਆ ਬਣਾਉਣਾ ਨਾ।
ਹੂੰ ਕੰਮ ਲਓ ਸਗਾਂ ਦੀ, ਜਦੋਂ ਤੁਸੀਂ ਉਹਨੂੰ ਵੋਟ ਪਾਈ ਆ ਤਾਂ ਘਰੇ ਜਾ ਕੇ ਮੂਹਰੇ ਖੜੋ, ਕੋਈ ਬੰਦਿਆਂ ਵਾਂਗੂ ਕੰਮ ਕਰ ਹੈ ਨਾ।
ਯਾ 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 ਕੰਮ ਉਹ ਕਰੂਗਾ ਵੀ ਬਾਈ, ਫਿਰ ਨਾਲੇ ਵੱਧ ਕੰਮ ਕਰੂ ਸਕਾਂ ਦੀ ਜੇ ਆਪਾਂ ਨਾਲ ਖੜਾਂਗੇ ਉਹਦੇ।
ਕੰਮ ਆਪਣੇ ਨਾਲੇ ਕੰਮ ਉੱਥੇ ਆਪਣੇ ਹੈ ਵੀ ਕੀ ਆ, ਹੁਣ ਗਲੀਆਂ ਨਾਲੀਆਂ ਤਾਂ ਸਾਰੇ ਪਿੰਡਾਂ 'ਚ ਸੈੱਟ ਹੋ ਗਏ ਮੈਨੂੰ ਲੱਗਦਾ ਜਿੱਥੋਂ ਕਿ ਮੈਨੂੰ ਪਤਾ ਹੈ ਨਾ, ਲਾਈਟਾਂ ਵੀ ਲੱਗ ਗਈਆਂ, ਸਾਰੇ ਇੰਟਰਲੋਕ ਚਿਣੀਆਂ ਗਈਆਂ, ਸੜਕਾਂ ਬਣ ਚੁੱਕੀਆਂ।
ਹੂੰ ਯਾ ਯਾ ਹੂੰ ਹਾਂ, ਇੰਟਰਲੋਕ ਸਾਰੇ ਪਿੰਡਾਂ 'ਚ ਲੱਗੀ ਹੋਈ ਆ। ਹੂੰ ਹੂੰ ਹੂੰ
ਕੋਈ ਹੋਊਗਾ ਪਿੰਡ ਜਿਹੜਾ ਕੋਈ ਬਾਹਲਾ, ਮੈਂ ਇਹ ਨਹੀਂ ਕਹਿੰਦਾ ਵੀ ਪਿੱਛੇ ਆ ਵੀ, ਪਰ ਕਿਸੇ ਦੇ ਦਿਮਾਗ ਇੰਨਾ ਉਹ ਗਿਆ ਨਹੀਂ ਹੋ ਸਰਪੰਚ ਦਾ, ਵੀ, ਪਰ ਜ਼ਿਆਦਾਤਰ ਪਿੰਡਾਂ 'ਚ ਇਹ ਚੀਜ਼ਾਂ ਹੋ ਚੁੱਕੀਆਂ।
ਯਾ ਪਿੰਡਾਂ 'ਚ।
ਹੁਣ ਤਾਂ ਮੈਨੂੰ ਇੱਦਾਂ ਲੱਗਦਾ ਵੀ ਏ ਆਈ ਬਾਰੇ ਪੜ੍ਹਾਉਣਾ ਚਾਹੀਦਾ ਸ- ਸਰਕਾਰੀ ਸਕੂਲਾਂ ਵਿੱਚ ਵੀ, ਹੈ ਨਾ, ਕੰਪਿਊਟਰ ਵਗੈਰਾ ਜੋ ਵੀ ਆ, ਹੈ ਨਾ, ਜਿੰਨੀ ਵੀ ਚੀਜ਼ ਇਹ ਚੱਲ ਰਹੀ ਹੈ, ਇਹਦੇ ਉੱਪਰ ਫੋਕਸ ਕਰਨ, ਆਮ ਗੱਲਾਂ ਨੂੰ ਛੱਡ ਕੇ ਇਹਨਾਂ ਚੀਜ਼ਾਂ ਵੱਲ ਆਉਣ।
ਹੂੰ। ਹਾਂਜੀ ਹਾਂਜੀ ਬਾਈ, ਕਿਉਂਕਿ ਹੁਣ ਏ ਆਈ ਦਾ ਜ਼ਮਾਨਾ ਯਾਰ। ਹੂੰ। ਹਾਂ।
ਮੈਨੂੰ ਲੱਗਦਾ ਵੀ ਪੰਜਾਬ ਦਾ ਫਿਊਚਰ ਬਹੁਤ ਵਧੀਆ। ਹੁਣ ਬਾਈ ਮੰਨ ਲਾ ਪੰਜਾਬ ਵਾਲੇ ਪਿੰਡ ਦੇ ਵਿੱਚ, ਪੰਜਾਬ ਦੇ ਪਿੰਡ ਦੇ ਵਿੱਚ ਸਰਕਾਰੀ ਸਕੂਲ ਆ, ਜੇ ਉੱਥੇ ਮੰਨ ਲਾ ਪੰਜ ਸੌ ਬੰਦਾ ਵੀ ਪੜ੍ਹਦਾ, ਮੁੰਡੇ ਕੁੜੀਆਂ, ਉਹਨਾਂ ਨੂੰ ਤੁਸੀਂ ਏ ਆਈ ਬਾਰੇ ਸਿਖਾ ਦਿਓ ਯਾਰ, ਦਸ ਪੰਦਰਾਂ ਵੀ ਸਿੱਖ ਗਏ, ਪ- ਪਿੰਡ ਤਰੱਕੀ ਕਰ ਜੂਗਾ, ਹੈ ਨਾ?
ਹਾਂ। ਹੂੰ। ਹਾਂਜੀ ਹਾਂਜੀ ਬਾਈ। ਪਿੰਡ ਤਰੱਕੀ ਕਰ ਜੂਗਾ।
ਕਿਉਂਕਿ ਕਿਉਂਕਿ ਹਰੇਕ ਦੇ ਹਮਦਰਦੀ ਆ ਪੰਜਾਬ ਦੇ ਲਈ, ਪਿੰਡਾਂ ਲਈ, ਕੋਈ ਨਾ ਕੋਈ ਬੱਚਾ ਕਿਸੇ ਦੀ ਹੈਲਪ ਕਰੂਗਾ ਕਿ ਹੈ ਨਾ, ਕੋਈ ਕੋਈ ਵਧੀਆ ਜੋਬ 'ਤੇ ਲੱਗੂਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਆਪਾਂ ਕਹਿੰਦੇ ਹੁੰਦੇ ਨਾ ਵੀ ਆਪਣੇ ਹੁਣ ਜਿੱਦਾਂ ਬਾਹਰਲੇ ਆ, ਬਾਹਰਲੇ ਪੈਸਾ ਭੇਜਦੇ ਆ ਵੀ ਭਾਈ ਕਿਸੇ ਦਾ ਵਿਆਹ ਕਰ ਦਿਓ, ਟੂਰਨਾਮੈਂਟ ਕਰਾ ਦਿਓ, ਹੈ ਨਾ, ਕੁਛ ਵੀ ਜਿੰਨਾ ਵੀ।
ਹਾਂਜੀ ਹਾਂਜੀ। ਬਾਹਰਲੇ ਪਾਸੇ। ਹਾਂਜੀ ਹਾਂਜੀ। ਉਹੀ ਆ ਨਾ, ਜੇ ਕਿਤੋਂ ਪੈਸਾ ਆਊਗਾ ਤੇ ਪੈਸਾ ਲਾਊਗਾ ਬਾਈ ਫੇਰ ਹੀ ਨਾ।
ਹਾਂ, ਹੁਣ ਤੂੰ ਦੇਖ, ਹੁਣ ਆਪਣਾ ਡੈਰੀ ਫਾਰਮਿੰਗ ਆ, ਜਿਹੜਾ ਬੰਦਾ ਹੁਣ ਇਹ 'ਚ ਪੈ ਗਿਆ ਅੱਜ, ਹੁਣ ਜਿਹੜੇ ਜਿਹੜੇ ਬੱਚੇ ਪੜ੍ਹ ਕੇ ਆ ਰਹੇ ਆ ਜਾਂ ਪੜ੍ਹ ਰਹੇ ਆ, ਏ ਆਈ ਵਗੈਰਾ ਦਾ ਕੰਮ ਕਰਦੇ ਆ, ਹੈ ਨਾ, ਉਹਦੇ ਵਿੱਚ ਇਹ ਆ ਵੀ ਦੇਖ ਹੁਣ ਏ ਆਈ ਵਾਲਿਆਂ ਨੇ ਧਾਰਾਂ ਤਾਂ ਨਹੀਂ ਚੋਣੀਆਂ।
ਹਾਂਜੀ ਹਾਂਜੀ। ਹੂੰ। ਹੂੰ। ਯਾ ਯਾ।
ਸੋਚਣ ਵਾਲੀ ਗੱਲ ਆ।
ਯਾ।
ਏ ਆਈ ਜਿਹੜੇ ਏ ਆਈ ਵਾਲੇ ਪੜ੍ਹੇ, ਜਿਹੜੇ ਇੰਟਰਨੈਟ 'ਤੇ ਬਹਿੰਦੇ ਆ, ਉਹਨਾਂ ਨੇ ਧਾਰਾਂ ਥੋੜ੍ਹੀ ਚੋਣਗੇ, ਉਹ ਧਾਰਾਂ ਚੋਣਗੇ ਜਿਹੜੇ ਡੈਰੀ ਫਾਰਮਿੰਗ ਕਰਦੇ ਆ।
ਹਾਂਜੀ ਹਾਂਜੀ। ਡੈਰੀ ਫਾਰਮਿੰਗ ਕਰਦਾ।
ਪਰ ਉਹ ਬੰਦੇ ਉਹਨਾਂ ਨੂੰ ਔਰਗੈਨਿਕ ਦੁੱਧ ਦੇਣਗੇ। ਜੇ ਜੇ ਮੰਨ ਲਾ ਪੰਜਾਹ ਰੁਪਏ ਲੀਟਰ, ਸੱਤਰ ਰੁਪਏ, ਅੱਸੀ, ਸੌ ਜਿੰਨਾ ਵੀ ਮਿਲਦਾ ਉੱਥੇ, ਹੈ ਨਾ, ਉਹ ਇੱਕ ਸੌ ਡੇਢ ਸੌ ਦੇ ਸਕਦਾ ਉਹਨਾਂ ਨੂੰ ਉਹ ਦਿਮਾਗ ਨਾਲ, ਕਿਉਂਕਿ ਅਗਲਾ ਕਹੂ ਮੈਨੂੰ ਔਰਗੈਨਿਕ ਮਿਲਦਾ।
ਹਾਂਜੀ ਹਾਂਜੀ। ਡੇਢ ਸੌ ਦੇ ਸਕਦਾ ਉਹ ਦਿਮਾਗ।
ਉਹ ਏ ਆਈ ਵਾਲਾ ਕੰਮ ਵਧੀਆ ਕਰਦਾ, ਉਹਨੇ ਕਹਿਣਾ ਚੱਕ ਬਾਈ।
ਹਾਂਜੀ ਹਾਂਜੀ ਬਾਈ।
ਇੱਥੇ ਵੀ ਆਈਆਂ ਜਿਹੜੇ I T I ਵਗੈਰਾ 'ਚ ਆਪਣੇ ਇੱਧਰ ਬੇਰੀਏਬਲ ਕੰਮ ਕਰਦੇ ਆ, ਉਹ ਡਬਲ ਪੈਸੇ ਦਿੰਦੇ ਆ ਔਰਗੈਨਿਕ ਚੀਜ਼ਾਂ ਦੇ ਬਾਈ।
ਹਾਂਜੀ, ਇੱਥੇ ਵੀ ਆਈ ਆ। ਤੇ ਯਾ ਯਾ। ਡਬਲ ਪੈਸੇ ਦਿੰਦੇ, ਯਾ ਯਾ।
ਉਹ ਬੰਦੇ ਸਪਾਊਟ ਮਾਰਕੀਟ ਵਗੈਰਾ 'ਚ ਜਾਂਦੇ।
ਹੁਣ ਆਪਣੇ ਸਪਾਊਟ ਮਾਰਕੀਟ, ਹਾਂਜੀ।
ਹੂੰ ਹੂੰ ਕਿੰਨਾ ਦੇਖ ਲੈ, ਸਪਾਊਟ ਮਾਰਕੀਟ ਸਾਰੀ ਔਰਗੈਨਿਕ ਚੀਜ਼ ਆ ਆਪਣੀ ਭਾਵੇਂ।
ਕਿੰਨਾ ਵਧੀਆ ਸਿੱਧੀ ਡਾਇਰੈਕਟ ਫਾਰਮਰ ਤੋਂ ਆ ਰਹੀ ਹੈ ਇੱਥੇ।
ਹੂੰ ਹੂੰ ਵੀ ਇਹ ਚੀਜ਼ਾਂ ਦਾ ਫਰਕ ਪਊਗਾ ਵੀ ਹੁਣ ਜੇ ਉਹ ਦਿਮਾਗ ਉੱਧਰ ਲਾਉਣਗੇ ਤਾਂ ਜਿਹੜੇ ਜਿਹੜੇ ਬੰਦੇ ਘੱਟ ਪੜ੍ਹੇ ਆ ਜਾਂ ਜਿਹੜੇ ਬੰਦੇ ਕੋਲ ਜ਼ਮੀਨ ਜ਼ਿਆਦਾ ਤਾਂ ਹੈ ਨਾ, ਕੰਮ ਨਹੀਂ ਕੀਤਾ, ਜਿਹਨੂੰ ਪਤਾ ਹੈ ਨਾ, ਆਪਾਂ ਵੀ ਉੱਥੇ ਹੀ ਆਏ ਚੱਲ, ਵੀ ਉਹ ਬੰਦੇ ਜੇ ਫਾਰਮਿੰਗ ਵਗੈਰਾ 'ਚ ਆਉਂਦੇ ਆ ਤਾਂ ਉਹ ਬੰਦੇ ਦਾ ਵਧੀਆ ਹੁੰਦਾ ਆ ਸਿਸਟਮ, ਵੀ ਇੱਕ ਦੂਜੇ ਨੂੰ, ਕਿਉਂਕਿ ਉਹਨਾਂ ਨੂੰ ਹੂੰ ਹੂੰ ਕਿਉਂਕਿ ਉਹਨਾਂ ਨੂੰ ਉੱਧਰੋਂ ਵੀ ਪੈਸਾ ਬਣਾ ਰਹੇ ਆ ਅਤੇ ਇਹ ਤੋਂ ਵੀ ਚੱਲ ਮੈਂ ਨਹੀਂ ਕਹਿੰਦਾ ਵੀ ਜ਼ਿਆਦਾ ਆਉਂਦਾ ਹੋਊ, ਜਿੰਨਾ ਵੀ ਆਉਂਦਾ ਹੋਊ ਕੁਛ ਤਾਂ ਕਰ ਰਹੇ ਆ ਨਾ।
ਯਾ ਯਾ। ਹੂੰ। ਹਾਂਜੀ ਹਾਂਜੀ ਬਾਈ। ਵਧੀਆ, ਹਾਂਜੀ ਹਾਂਜੀ। ਸਪੋਰਟ ਕਾ ਸਪੋਰਟ ਜੋਗੇ ਹੋ ਜਾਂਦੇ ਨਾ ਬੰਦੇ ਇੱਕ ਦੂਜੇ ਦੇ, ਹਨਾ। ਯਾ।
ਹੈਗੀ ਤਾਂ ਇਹ ਦਿਮਾਗ ਦੀ ਗੇਮ ਆ।
ਹਾਂਜੀ।
ਹੁਣ ਆਪਣੀ ਉਹ ਕੁੜੀ ਨਹੀਂ ਦੇਖੀ ਤੂੰ, ਮੈਂ ਨਾਂ ਭੁੱਲ ਗਿਆ।
ਉਹ ਬਰਾਊਨ ਗਰਲ?
ਨਹੀਂ ਨਹੀਂ, ਉਹ ਉੱਥੋਂ ਦੀ।
ਬਰਾਊਨ ਕੁੜੀ ਜਿਹੜੀ ਵੈਲਡਿੰਗ ਕਰਦੀ ਹੈ?
ਨਹੀਂ ਨਹੀਂ, ਉਹ ਨਹੀਂ, ਉਹ ਦੁਬਈ ਵਾਲੀ।
ਅੱਛਾ ਅੱਛਾ, ਦੁਬਈ ਵਾਲੀ ਮਨਪ੍ਰੀਤ, ਹਾਂ।
ਮਨਪ੍ਰੀਤ, ਕਿਰਪਾ ਵਾਲੀ।
ਹਾਂਜੀ ਹਾਂਜੀ ਹਾਂਜੀ।
ਬਈ ਉਹ ਮੈਂ ਮੈਨੂੰ ਉਹ ਕੁੜੀ ਪਰਸਨਲੀ ਬਹੁਤ ਵਧੀਆ ਲੱਗਦੀ ਆ। ਪਹਿਲੀ ਗੱਲ ਤਾਂ ਉਹਦਾ ਕੱਪੜੇ ਦੀ ਸੈਂਸ ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ।
ਹੂੰ ਹੂੰ। ਹੂੰ।
ਦੂਜੀ ਗੱਲ, ਉਹਦਾ ਜਦੋਂ ਤੁਸੀਂ ਸਟੋਰੀ ਸੁਣਦੇ ਹੋ, ਤੂੰ ਸੁਣ ਕੇ ਦੇਖ, ਮੈਂ ਸੁਣਾਊਂਗਾ ਪਹਿਲਾਂ, ਫਿਰ ਆਪਾਂ ਗੱਲ ਕਰਾਂਗੇ ਉਹਦੇ ਬਾਰੇ ਵੀ।
ਹਾਂਜੀ। ਠੀਕ ਹੈ ਜੀ।
ਉਹਨੇ ਆਪ- ਉਹਨੇ ਕਿਰਪਾ ਆਪਣੀ ਕੰਪਨੀ ਖੋਲ੍ਹੀ ਹੈ ਕੋਈ ਰੀਅਲ ਸਟੇਟ ਦੀ।
ਹਾਂ।
ਉੱਥੇ ਉਹਨੇ ਬੰਦਿਆਂ ਨੂੰ ਉਹ ਕਰ ਰਹੀ ਹੈ, ਟੀਚ ਕਰ ਰਹੀ ਹੈ ਉਹ ਰੀਅਲ ਸਟੇਟ ਬਾਰੇ, ਵੀ ਜਿੰਨੇ ਤੁਸੀਂ ਵੇਚ ਕੇ ਆਉਣੇ ਹੋ ਉਹਦਾ ਕਮਿਸ਼ਨ ਵਗੈਰਾ ਜਿਵੇਂ ਵੀ ਹੈ ਨਾ, ਉਹਨੇ ਬਿਲਡ ਕੀਤਾ, ਇੱਕ ਅੰਪਾਇਰ ਬਿਲਡ ਕਰ ਰਹੀ ਹੈ ਆਪਣਾ, ਕਹਿਣ ਦਾ ਮਤਲਬ।
ਓਕੇ। ਓਕੇ ਓਕੇ ਓਕੇ। ਹਾਂਜੀ ਹਾਂਜੀ।
ਤਾਂ ਉਹ ਕਹਿੰਦੀ ਵੀ ਮੈਂ ਮੂਹਰੇ ਫਿਊਚਰ ਦੇ ਵਿੱਚ ਪ੍ਰਾਈਵੇਟ ਜੈਟ ਲੈਣਾ, ਅਤੇ ਉਹਦਾ ਮੁ- ਮੁੰਡਾ ਵੀ ਵਧੀਆ ਜੀ, ਉਹਨਾਂ ਦਾ ਵਿਆਹ ਹੋਇਆ ਨਾ।
ਹੂੰ ਓਕੇ।
ਵੀ ਪ੍ਰਾਈਵੇਟ ਜੈਟ ਲੈਣਾ ਗਾ, ਵੀ ਦੇਖੋ ਸੁਪਨੇ ਵੀ ਵੱਡੇ ਸੋਚ ਰਹੀ ਹੈ, ਚੰਗਾ ਸੋਚ ਰਹੀ ਹੈ, ਪੋਜ਼ੀਟਿਵ ਲੋਕਾਂ ਨੂੰ ਦਿਖਾ ਰਹੀ ਹੈ ਅਤੇ ਆਪ ਵੀ ਪੋਜ਼ੀਟਿਵ ਹੀ ਹੋ ਰਹੀ ਹੈ, ਹੈ ਨਾ, ਇੱਦਾਂ ਹੀ ਹੁੰਦਾ ਨਾ।
ਚਲੋ ਲੋਕਾਂ ਨੂੰ ਦੱਸ ਰਹੀ ਆ ਮੈਂ ਕਿੱਦਾਂ ਵੀ ਆਪ ਪੋਜ਼ੀਟਿਵ ਤੇ ਆਪਣੀ ਵੀ ਗਰੋਥ ਕਰ ਰਹੀ, ਨਾਲ ਲੋਕਾਂ ਨੂੰ ਸਮਝਾ ਰਹੀ ਹੈ ਵੀ ਕਿੱਦਾਂ ਗਰੋਥ ਕਰਨੀ ਹੈ ਨਾ।
ਹਾਂ, ਮੈਂ ਤੁਹਾਨੂੰ ਦਿਖਾਊਂਗਾ, ਯਾਦ ਰੱਖਿਓ ਬਈ, ਜੇ ਤੁਹਾਨੂੰ ਕਿਸੇ ਨੂੰ ਪਤਾ ਨਾ ਉਹਦੇ ਬਾਰੇ, ਮਨਪ੍ਰੀਤ ਕੌਰ ਕਿਰਪਾ ਫਰੋਮ ਦੁਬਈ, ਦੁਬਈ ਤੋਂ ਆ।
ਹੂੰ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ।
ਹਾਂ, ਕਮੈਂਟ ਕਰਕੇ ਦੱਸਿਓ ਬਈ, ਤੂੰ ਦੇਖੇਗਾ ਨਾ ਤੁਹਾਨੂੰ ਬਹੁਤ ਵਧੀਆ ਲੱਗਣਾ, ਤੁਹਾਨੂੰ ਬਹੁਤ ਵਧੀਆ ਫੀਲ ਹੋਣਾ ਵੀ ਉਹ ਕੁੜੀ ਆਈ ਕਿੱਥੋਂ ਆ।
ਹੂੰ।
I think ਬਠਿੰਡੇ ਵੱਲ ਦੀ ਆ।
ਓਕੇ।
ਬਠਿੰਡੇ ਬਠਿੰਡੇ ਤੋਂ ਉਹ ਚੰਡੀਗੜ੍ਹ ਗਈ, ਚੰਡੀਗੜ੍ਹ ਤੋਂ ਦੁਬਈ ਗਈ, ਇੱਦਾਂ ਗਈ ਹੋਈ ਆ।
ਓਕੇ। ਓਕੇ।
ਉਹ ਸਾਰਾ ਕੁਛ ਤੁਹਾਨੂੰ ਦੱਸਦੀ ਆ ਵੀ ਤੁਸੀਂ ਇੱਥੇ ਕਿੱਦਾਂ ਆਉਣਾ, ਕਿੱਦਾਂ ਇਨਵੈਸਟ ਕਰਨਾ, ਤੁਹਾਨੂੰ ਜੇ ਤੁਸੀਂ ਇੰਨੇ ਪੈਸੇ ਲਾਉਣੇ ਹੋ, ਤੁਹਾਨੂੰ ਗੋਲਡਨ ਜਿਹੜਾ ਕਾਰਡ ਆ ਉੱਥੋਂ ਦਾ, ਹੈ ਨਾ, ਗੋਲਡ ਪਤਾ ਨਹੀਂ ਕੀ ਕਹਿੰਦੇ ਉਹਨੂੰ, ਹੈ ਨਾ, ਉਹ ਮਿਲਦਾ, ਹੈ ਨਾ।
ਹੂੰ। ਹਾਂਜੀ ਹਾਂਜੀ ਹਾਂਜੀ, ਦੁਬਈ ਦਾ ਗੋਲਡਨ ਕਾਰਡ, ਹਾਂਜੀ। ਹਾਂਜੀ ਹਾਂਜੀ।
ਵੀ ਪਰ ਇਹ ਦੇਖੋ ਤੁਸੀਂ ਵੀ ਆਈ ਤਾਂ ਉੱਥੋਂ ਹੀ ਆ ਨਾ।
ਹੂੰ।
ਚਲੋ ਕਿਸਮਤ ਵੀ ਆਪਾਂ ਮੰਨਦੇ ਹਾਂ ਵੀ ਕਿਸੇ ਬੰਦੇ ਦੀ ਕਿਸਮਤ ਵੀ ਹੁੰਦੀ ਆ, ਪਰ ਮਿਹਨਤ ਵੀ ਆ, ਪਰ ਇੱਕ ਪੋਜ਼ੀਟਿਵਿਟੀ ਬਹੁਤ ਵੱਡੀ ਚੀਜ਼ ਆ।
ਮਿਹਨਤ ਵੀ ਆ। ਹਾਂਜੀ ਹਾਂਜੀ। ਪ
ਜਿੰਨਾ ਤੁਸੀਂ ਪੋਜ਼ੀਟਿਵ ਹੋ ਕਿਸੇ ਚੀਜ਼ ਨੂੰ ਵੀ ਲੈ ਕੇ, ਤੁਸੀਂ ਬਹੁਤ ਕੁਛ ਕਰ ਸਕਦੇ ਹੋ।
ਯਾ ਯਾ
ਇੰਟਰਨੈਟ ਦੇ ਉੱਪਰ ਹੁਣ ਅੱਜ ਕੱਲ੍ਹ ਪੋਜ਼ੀਟਿਵਿਟੀ ਜਿੰਨੀ ਆਊਗੀ ਬਾਈ,
ਯਾ ਯਾ ਬਾਈ, ਪੋਜ਼ੀਟਿਵ ਤਾਂ ਰਹਿਣਾ ਸਭ ਤੋਂ ਵੱਡੀ ਗੱਲ ਆ ਨਾ।
ਉਹ ਉਹ ਹਾਂ, ਉਹ ਤੁਹਾਡੇ 'ਤੇ ਡਿਪੈਂਡ ਆ ਵੀ ਤੁਸੀਂ।
ਜੇ ਹੁਣ ਕੱਲ੍ਹ ਆਪਣਾ ਕੋਈ ਅੱਜ ਨੁਕਸਾਨ ਹੁੰਦਾ, ਪੋਜ਼ੀਟਿਵ ਰਹੋ, ਕੋਈ ਚੱਕਰ ਨਹੀਂ ਗਾ, ਕੱਲ੍ਹ ਨੂੰ ਆਪਾਂ ਨੂੰ ਕੀ ਪਤਾ ਵੱਧ ਮਿਲ ਜਾਣਾ।
ਹੂੰ, ਬਿਲਕੁਲ ਬਿਲਕੁਲ। ਹੁਣ ਤੁਸੀਂ ਦੇਖੋ, ਹੁਣ ਇੰਸਟਾਗ੍ਰਾਮ ਆ, ਉਹਦੇ ਉੱਪਰ ਫਿਲਟਰ ਲੱਗਣ ਲੱਗ ਗਿਆ ਉੱਪਰ ਕੋਰਨਰ 'ਚ ਰਾਈਟ ਹੈਂਡ ਸਾਈਡ 'ਤੇ, ਵੀ ਤੁਸੀਂ ਕੀ ਕੀ ਦੇਖਣਾ ਚਾਹੁੰਦੇ ਹੋ, ਉਹਦੇ ਉੱਤੇ ਕਲਿੱਕ ਕਰ ਦਿਓ, ਉਹੀ ਚੀਜ਼ਾਂ ਤੁਹਾਡੇ ਮੂਹਰੇ ਆਉਣਗੀਆਂ।
ਹਾਂ ਜੇ ਕਦੇ। ਹੂੰ।
ਇਸ ਤੋਂ ਵੱਡੀ ਤਾਂ ਕੋਈ ਚੀਜ਼ ਨਹੀਂ ਹੁਣ।
ਹਾਂਜੀ ਹਾਂਜੀ।
ਸੋਚਣ ਵਾਲੀ ਗੱਲ ਆ, ਹੱਸਣ ਵਾਲੀ ਗੱਲ ਨਹੀਂ ਹੈਗੀ, ਸੋਚਣ ਵਾਲੀ ਗੱਲ ਆ।
ਨਹੀਂ, ਹਾਂਜੀ ਹਾਂਜੀ, ਇਹ ਤਾਂ ਸਹੀ ਆ।
ਹੂੰ, ਪਰ ਆਪਾਂ ਉਹੀ ਗੱਲ ਆ ਨਾ ਵੀ ਆਪਾਂ ਜੇ ਹੁਣ ਨੈਗੇਟਿਵ ਦੇਖਦੇ, ਫਿਰ ਨੈਗੇਟਿਵ ਚੀਜ਼ਾਂ ਹੀ ਮੂਹਰੇ ਆਉਂਦੀਆਂ, ਕੁੜੀਆਂ ਨੰਗੀਆਂ ਜੋ ਵੀ ਹੈ ਨਾ ਕਰਦੇ ਅੱਜ ਕੱਲ੍ਹ।
ਹੂੰ। ਯਾ ਜਾਂ ਤਾਂ
ਪਰ ਬਈ ਮੈਂ ਦੇਖਿਆ ਵਾ ਇੰਸਟਾਗ੍ਰਾਮ ਦਾ ਬਾਬਾ ਬਹੁਤ ਔਖਾ ਹੈ ਨਾ। ਪਹਿਲਾਂ ਇਹ ਟਿਕਟੋਕ 'ਤੇ ਹੁੰਦੇ ਸੀ, ਉਹਦੇ ਚੱਕਰਾਂ ਦੇ ਵਿੱਚ ਮੈਂ ਟਿਕਟੋਕ ਡਿਲੀਟ ਕਰਤੀ ਸੀ।
ਸਾਰੇ ਕਿਤੇ ਬਾਈ ਹੁਣ ਤਾਂ ਇਹੀ ਹਾਲ ਆ ਯਾਰ, ਹੁਣ ਤਾਂ ਦੇਖ ਹੀ ਨਹੀਂ ਸਕਦੇ ਆਪਾਂ ਕੁਛ।
ਉਹੀ ਆ। ਹਾਂ, ਪਰ ਇੰਸਟਾਗ੍ਰਾਮ 'ਤੇ ਇੱਕ ਦੋ ਵੀਡੀਓ ਤਾਂ ਮੈਨੂੰ ਇੰਨੀਆਂ ਸੋਹਣੀਆਂ ਲੱਗੀਆਂ, ਤੂੰ ਸਾਡੀ ਗੱਲਾਂ ਦੇ ਤੈਨੂੰ ਬਾਅਦ 'ਚ ਦਿਖਾਊਂਗਾ।
ਯਾ ਯਾ।
<laughs> ਬਹੁਤ ਸੋਹਣੀਆਂ ਵੀਡੀਓ ਆ, ਸੱਚੀ ਕਹਿੰਦਾ।
ਹੂੰ। ਨਹੀਂ, ਦੇਖਾਂਗੇ ਬਾਈ ਜ਼ਰੂਰ।
ਹੂੰ, ਪਰ ਇਹੀ ਯਾਰ ਵੀ ਤੁਸੀਂ ਪੋਜ਼ੀਟਿਵ ਰਹੋ, ਪੋਜ਼ੀਟਿਵ ਸੋਚੋ, ਪੋਜ਼ੀਟਿਵ ਕੰਮ ਕਰਨ ਦੀ ਸੋਚੋ, ਕਿਉਂਕਿ ਦੇਖੋ ਬਾਈ ਆਉਣ ਵਾਲਾ ਜਿਹੜਾ ਫਿਊਚਰ ਹੈ, ਤੁਹਾਡੇ ਕੋਲ ਚਾਰ ਪੈਸੇ ਆ, ਫੇਰ ਹੀ ਤੁਸੀਂ ਕੋਈ ਚੀਜ਼ ਲੈ ਦੇ ਸਕਦੇ ਹੋ।
ਹੂੰ।
ਉਹ ਵੀ ਹੁਣ ਪੰਜਾਬ ਵੀ ਅਮਰੀਕਾ ਕੈਨੇਡਾ ਹੀ ਬਣ ਚੁੱਕਿਆ।
ਹਾਂਜੀ ਹਾਂਜੀ। ਯਾ ਸਹੀ ਗੱਲ ਆ ਬਾਈ।
ਹਰੇਕ ਚੀਜ਼ ਉੱਥੇ ਕੈਸ਼ 'ਤੇ ਮਿਲ ਜਾਂਦੀ ਹੈ ਬਾਈ, ਹਰੇਕ ਬੰਦਾ ਅਫੋਰਡ ਕਰਨ ਲੱਗ ਜਾਂਦਾ।
ਯਾ ਯਾ।
ਕੈਸ਼ ਦਾ ਮਤਲਬ ਇਹੀ ਹੁੰਦਾ ਵੀ ਅਫੋਰਡ ਕਰਨ ਲੱਗ ਗਿਆ, ਹੈ ਨਾ, ਹਰੇਕ ਬੰਦਾ ਲੈ ਕੇ ਆਉਂਦਾ, ਫਿਰ ਤੁਹਾਨੂੰ ਦੂਜੇ ਬੰਦੇ ਨੂੰ ਐਂ ਲੱਗਦਾ ਵੀ ਮੈਂ ਪਿੱਛੇ ਰਹਿ ਗਿਆ।
ਯਾ ਮੈਂ ਤਾਂ ਬਾਈ ਹੁਣ ਇਹੀ ਆ ਵੀ ਬੰਦਾ ਕੰਮ ਕਰਨ ਵਾਲਾ ਚਾਹੀਦਾ, ਕੋਈ ਚੀਜ਼ ਮਰਜ਼ੀ ਲੈ ਆ ਸਕਦਾ ਨਾ।
ਹਾਂ, ਦਿਮਾਗ ਨਾਲ, ਦਿਮਾਗ ਵਾਲਾ ਕੰਮ ਆ। ਹੁਣ ਜੇ ਤੁਸੀਂ ਕਹੋ ਵੀ ਉੱਥੇ ਕੋਈ ਮਿਹਨਤ ਕਰਨੀ ਆ ਜਾਂ ਕਹੀਆਂ ਚੱਕ ਕੇ ਜਾਂ ਆਹ ਵੱਟਾਂ ਪੋਚਣੀਆਂ ਜਾਂ ਜਿਵੇਂ ਝੋਨਾ ਲਾਉਣੇ ਆ, ਉਹ ਤਾਂ ਚੀਜ਼ਾਂ ਗਈਆਂ ਉੱਥੋਂ।
ਯਾ ਯਾ। ਹੂੰ। ਹਾਂਜੀ। ਯਾ ਯਾ।
ਹੁਣ ਤਾਂ ਐਡਵਾਂਸ ਹੋ ਗਿਆ ਹਰੇਕ ਚੀਜ਼।
ਹੁਣ ਯਾ ਹੁਣ ਤਾਂ ਤਕਨੀਕ ਦੀ ਖੇਤੀ ਆ ਨਾ।
ਹੂੰ, ਬਿਲਕੁਲ ਬਿਲਕੁਲ।
ਹੁਣ ਪਹਿਲਾਂ ਆਪਣੇ ਦਾਦੇ ਪੜਦਾਦੇ ਕਿੰਨਾ ਕੰਮ ਕਰਦੇ ਸੀ, ਕਹੀਆਂ ਨਾਲ, ਬਲਦਾਂ ਨਾਲ ਨਾ ਕੰਮ ਕਰਦੇ ਸੀਗੇ।
ਹੂੰ। ਯਾ ਯਾ।
ਹੁਣ ਜਿਉਂ ਜਿਉਂ ਤਕਨੀਕ ਵੱਧਦੀ ਗਈ, ਦੇਖ ਲਓ ਕਿੰਨਾ ਕੁਛ ਹੀ ਆ ਗਿਆ।
ਹੂੰ, ਬਿਲਕੁਲ ਬਿਲਕੁਲ। ਬਾਕੀ ਯਾਰ ਐਂ ਹੁਣ ਦੇਖੋ, ਪਾਣੀ ਦੀ ਵੇਸਟੇਜ ਬਹੁਤ ਹੁੰਦੀ ਬਈ ਆਹ ਝੋਨਾ ਲਾਉਣ ਦੇ ਵਿੱਚ।
ਹੂੰ। ਹਾਂਜੀ ਹਾਂਜੀ ਬਾਈ।
ਮੈਂ ਤਾਂ ਕਹਿੰਦਾ ਯਾਰ ਓਨਾ ਓਨਾ ਕੁ ਲਾਓ, ਓਨਾ ਕੁ ਝੋਨਾ ਲਾਓ, ਉਨੀ ਕੁ ਕਣਕ ਲਾਓ, ਜਿੰਨੀ ਕੁ ਤੁਹਾਨੂੰ ਲੋੜ ਆ। ਥੋੜ੍ਹਾ ਦਿਮਾਗ ਚਲਾਉਣਾ ਚਾਹੀਦਾ ਵੀ ਮੈਂ ਪੰਜ ਕਿੱਲੇ ਝੋਨਾ ਲਾ ਲਿਆ, ਪੰਜ ਕਿੱਲੇ ਮੈਂ ਕੋਈ ਸਬਜ਼ੀ ਲਾ ਲਈ, ਵੀ ਆਹ ਮੇਰੀ ਇੰਨੇ ਦੀ ਵਿਕ ਜੂ, ਆਹ ਮੇਰੀ ਇੰਨੇ ਦੀ ਵਿਕ ਜੂ, ਨਾਲ ਤਾਂ ਤੁਹਾਡੀ ਜ਼ਮੀਨ ਨਹੀਂ ਖਰਾਬ ਹੋਈ ਪਹਿਲੀ ਗੱਲ ਤਾਂ, ਹੈ ਨਾ।
ਹੂੰ। ਹੂੰ। ਹਾਂਜੀ ਹਾਂਜੀ।
ਦੂਜੀ ਗੱਲ ਤੁਹਾਡਾ ਸਰਕਲ ਘੁੰਮ ਗਿਆ।
ਯਾ ਯਾ ਬਾਈ।
ਹੁਣ ਜ ਹੁਣ ਜ਼ਿਆਦਾਤਰ ਤਾਂ ਬਈ ਆਪਣੇ ਜਿਵੇਂ ਹੁਣ ਕਹਿ ਦਿੰਦੇ ਆਹ ਝੋਨਾ ਛੇ ਮਹੀਨੇ ਦੀ ਵੇਟਿੰਗ ਆ, ਕਣਕ ਦੀ ਵੀ ਛੇ ਮਹੀਨੇ ਦੀ ਵੇਟਿੰਗ ਆ।
ਹੂੰ ਹੂੰ।
ਹੁਣ ਜਿਹੜੇ ਬੰਦੇ ਦੋ ਦੋ ਤਿੰਨ ਤਿੰਨ ਸਬਜ਼ੀ ਬਾਜੀ ਲਾਉਂਦੇ ਆ।
ਹੁਣ ਬਾਈ ਜਿੱਦਾਂ ਮੱਕੀ, ਆਲੂ ਲਾ ਲਓ, ਇਹ ਤਿੰਨ ਤਿੰਨ ਮਹੀਨਿਆਂ ਦੀਆਂ ਫਸਲਾਂ ਸਾਰੀਆਂ, ਜਾਂ ਕੋਈ ਆਪਾਂ ਪਿਆਜ਼ ਲਾ ਲਓ, ਲਸਣ ਲਾ ਲਓ, ਹਲਦੀ ਲਾ ਲਓ, ਹੈ ਨਾ, ਇੱਦਾਂ ਦੀਆਂ ਫਸਲਾਂ ਵੀ ਜਿਹਨਾਂ 'ਤੇ ਯਾ ਕਿੱਥੇ ਛੇ ਮਹੀਨਿਆਂ ਦਾ।
ਹੂੰ ਹੂੰ ਤੇ ਤਿੰਨ ਮਹੀਨੇ ਬਾਅਦ ਪੈਸਾ ਆਉਂਦਾ ਤੇ ਕਿੱਥੇ ਛੇ ਮਹੀਨੇ ਦੇ ਬਾਅਦ, ਸੋਚਣ ਵਾਲੀ ਗੱਲ ਆ।
ਯਾ ਯਾ ਬਈ।
ਹੂੰ ਪਰ ਇਹੀ ਹੈ ਨਾ ਵੀ ਜਿਹੜਾ ਬੰਦਾ ਦਿਮਾਗ ਨਾਲ ਚੱਲਦਾ ਉਹ ਬੰਦਾ ਤਾਂ ਪੈਸਾ ਕਮਾ ਰਿਹਾ ਹੈਗਾ, ਹਨਾ।
ਹੂੰ। ਯਾ ਯਾ ਬਈ।
ਵਿੱਚ ਹੀ ਆਹ ਰੱਖ ਲਓ, ਆਪਣੇ ਜਾਨਵਰ ਰੱਖ ਲਓ, ਘੋੜੇ, ਬੱਕਰੀਆਂ, ਮੱਝਾਂ, ਗਾਈਆਂ, ਇਹ ਰੱਖ ਲਓ।
ਜਾਨਵਰ, ਬੱਕਰੀਆਂ ਜਾਂ ਉਹ ਕੁਛ ਵੀ ਕਰ ਸਕਦੇ ਆ ਫਾਰਮਿੰਗ।
ਇਹ ਤਾਂ ਐਵਰੀਡੇ ਦੀ ਐਵਰੀਡੇ ਦੀ ਕਮਾਈ ਹੈ ਬਾਈ ਉੱਥੇ, ਹਨਾ।
ਐਵਰੀ ਡੇ ਦੀ ਕਮਾਈ ਆ ਬਈ।
ਐਵਰੀਡੇ ਮਿਲਦੇ ਪੈਸੇ ਉੱਥੇ।
ਐਵਰੀ ਡੇ, ਹਾਂ। ਜਦੋਂ ਦੁੱਧ ਪਾਉਣਾ ਆਪਾਂ, ਉੱਦਾਂ ਦਸ ਕੁ ਦਿਨਾਂ ਬਾਅਦ ਦਿੰਦੇ ਆਪਾਂ ਨੂੰ, ਮਤਲਬ ਦਸੀ ਦਾ ਹਿਸਾਬ ਕਰਦੇ ਆ ਕਹਿੰਦੇ।
ਉਹਦਾ ਪਰ ਤੇਰੇ ਤੇ ਡਿਪੈਂਡ ਆ ਵੀ ਤੂੰ ਦਸ ਦਿਨਾਂ ਬਾਅਦ ਲੈਣੇ ਆ ਕਿ ਕਿਵੇਂ ਲੈਣੇ ਆ।
ਯਾ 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 ਹਾਂਜੀ ਹਾਂਜੀ।
ਜੇ ਹੁਣ ਤੂੰ ਆਮ ਨਾਰਮਲ ਲੋਕਾਂ ਨੂੰ ਵੇਚਦਾ, ਉਹ ਤਾਂ ਤੈਨੂੰ ਡੇਲੀ ਦੇ ਸਕਦਾ ਪੈਸੇ।
ਜਾਂ ਉਹ ਡੇਲੀ ਦੇ, ਡੇਲੀ ਵੀ ਦੇ ਸਕਦੇ ਬਈ।
ਹੁਣ ਆਂਡੇ ਆ, ਆਂਡੇ ਤਾਂ ਜਿਵੇਂ ਤੂੰ ਮਰਜ਼ੀ ਵੇਚ ਲਾ।
ਹੂੰ।
ਜੇ ਹੁਣ
ਯਾ ਯਾ ਦਸ ਦਿਨਾਂ ਦਾ ਵੀ ਕੋਈ ਬਾਹਲਾ ਵਕਫਾ ਨਹੀਂ ਹੈਗਾ ਬਈ, ਕਰ ਸਕਦੇ ਆ ਬੰਦਾ, ਐਡਜਸਟ ਹੋ ਜਾਂਦਾ ਨਾ ਆਪਦਾ।
ਹਾਂ ਹਾਂ ਉਹ ਤਾਂ ਫਿਰ ਜਿਹੜਾ ਤੁਸੀਂ ਖਰਚਾ ਕਰਦੇ ਹੋ ਉਹ ਵੀ ਦਸ ਦਿਨ ਲੈਂਦੇ ਹੋਣਗੇ ਵੀ ਭਾਈ ਜਿਵੇਂ ਹੁਣ ਤੁਸੀਂ ਫੀਡ ਪਾਉਣੀ ਆ ਮੰਨ ਲਾ, ਉਹ ਉਹਨਾਂ ਨੂੰ ਵੀ ਤੁਸੀਂ ਕ- ਚੱਲੀ ਜਾਂਦਾ।
ਉਹ ਦਸ ਦਿਨ ਲੈਂਦੀ ਆ, ਹਾਂਜੀ ਹਾਂ। ਫੀਡ ਲੈ ਕੇ ਆਉਣੀ ਆਪਾਂ ਕਿਸੇ ਤੋਂ, ਉੱਦਾਂ ਸਾਰਾ ਸਰਕਲ ਉੱਦਾਂ ਹੀ ਚੱਲੀ ਜਾਂਦਾ ਬਈ ਨਾ। ਹਾਂਜੀ ਹਾਂ।
ਹੂੰ
ਪਰ ਬਸ ਇਹ ਆ ਵੀ ਕੰਮ ਦੀ ਜ਼ਰੂਰਤ ਆ ਆਪਾਂ ਨੂੰ, ਕਿੱਦਾਂ ਕਰੋ, ਕਿੱਦਾਂ ਹੈ ਨਾ, ਕੰਮ ਕਰਨਾ ਜ਼ਰੂਰੀ ਆ ਉੱਥੇ।
ਹੂੰ ਜ਼ਰੂਰੀ ਹੈ, ਸਹੀ ਗੱਲ ਆ।
ਹੂੰ।
ਨਹੀਂ, ਇਹ ਤਾਂ ਚੀਜ਼ਾਂ ਦੇ ਉੱਪਰ ਆਪਾਂ ਨੂੰ ਕੰਮ ਕਰਨਾ ਚਾਹੀਦਾ। ਆਪਾਂ ਟਰਾਈ ਕਰਾਂਗੇ, ਆਪਾਂ ਇਹ ਚੀਜ਼ਾਂ ਦੇ ਟੌਪਿਕ 'ਤੇ ਗੱਲ ਕਰੀਏ, ਕਿਉਂਕਿ ਦੇਖ ਮੇਰਾ ਮੰਨਣਾ ਇਹ ਹੈ ਬਾਈ, ਜਿੰਨਾ ਤੁਸੀਂ ਪੋਜ਼ੀਟਿਵ ਬੋਲੋਗੇ ਨਾ, ਈਵਨ ਹੁਣ ਆਪਣੇ ਬਹੁਤ ਲੋਕ ਆ, ਮੈਂ ਇੱਕ ਬੰਦੇ ਦੀ ਵੀਡੀਓ ਦੇਖੀ ਸੀਗੀ, ਉਹ ਕਹਿੰਦਾ ਬਈ ਯਾਰ ਤੁਸੀਂ ਵੀਡੀਓ ਤਾਂ ਬਣਾਉਂਦੇ ਹੋ, ਕਿਸੇ ਬੰਦੇ ਦੀ ਗੱਲ ਕਰਦੇ ਸੀ ਉਹ, ਕਹਿੰਦਾ ਪਰ ਤੁਸੀਂ ਨੈਗੇਟਿਵ ਚੀਜ਼ਾਂ ਦੇ ਵੀਡੀਓ ਬਣਾਉਂਦੇ ਹੋ, ਰੋਨੇ ਧੋਨੇ ਹੋ, ਕਹਿੰਦਾ ਯਾਰ ਉਹੀ ਨੈਗੇਟਿਵ ਚੀਜ਼ ਮੂਹਰਲਾ ਬੰਦਾ ਦੇਖਦਾ, ਕਹਿੰਦਾ ਉਹਦੇ ਦਿਮਾਗ ਵਿੱਚ ਵੀ ਉਵੇਂ ਹੀ ਹੋ ਜਾਂਦਾ, ਹਨਾ।
ਯਾ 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 ਟੋਪਿਕ ਗੱਲ ਕਰੀਏ। ਹਾਂਜੀ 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 ਹਾਂ। ਅਤੇ ਉਹ ਵੀ ਨੈਗੇਟਿਵ ਹੀ ਸੋਚਦਾ ਫਿਰ ਹੈ ਨਾ।
ਵੀ ਆਪਾਂ ਵੀ ਕੋਸ਼ਿਸ਼ ਇਹੀ ਕਰਨੀ ਵੀ ਪੋਜ਼ੀਟਿਵ ਚੀਜ਼ਾਂ ਰੱਖੀਏ ਮੂਹਰੇ, ਵੀ ਤੁ- ਕਿੱਦਾਂ ਤੁਸੀਂ ਕਰਨੀ ਹੈ, ਕਿੱਦਾਂ ਆਪਾਂ ਪੜ੍ਹ ਕੇ ਕਰਾਂਗੇ ਗੱਲ, ਵੀ ਉੱਦਾਂ ਨਹੀਂ ਗੱਲ ਕਰਨੀ, ਵੀ ਇੱਦਾਂ ਦਾ ਤੁਸੀਂ ਕਰੋ ਜ਼ਿੰਦਗੀ ਦੇ ਵਿੱਚ, ਇੱਦਾਂ ਦਾ ਹੁੰਦਾ ਆ।
ਯਾ ਹਾਂਜੀ ਹਾਂਜੀ
ਉਹਦੇ ਨਾਲ ਕੀ ਹੁੰਦਾ ਬਾਈ, ਜੇ ਆਪਣੇ ਗੱਲ ਸੁਣ ਕੇ ਦਸ ਬੰਦੇ ਵੀ ਬਦਲ ਗਏ ਨਾ, ਬਹੁਤ ਫਰਕ ਪੈਂਦਾ।
ਹਾਂਜੀ ਬਾਈ, ਬਹੁਤ ਫਰਕ ਪੈਂਦਾ।
ਆਪਾਂ ਵੀ ਤਾਂ ਹੀ ਗੱਲ ਕਰਾਂਗੇ ਨਾ ਜੇ ਆਪਾਂ ਕੁਛ ਜ਼ਿੰਦਗੀ 'ਚ ਕੀਤਾ ਗਾ।
ਜੀ ਹਾਂ, ਕਰਿਆ ਹੋਇਆ।
ਸਿੰਪਲ ਚੀਜ਼ ਆ, ਆਪਾਂ ਵੀ ਫਿਰ ਫੇਰ ਹੀ ਦੱਸਾਂਗੇ ਨਾ ਬੰਦੇ ਨੂੰ, ਫੇਰ ਹੀ ਬੰਦਾ ਤੁਹਾਨੂੰ ਸੁਣੂਗਾ ਬਾਈ।
ਹਾਂਜੀ ਹਾਂਜੀ। ਫੇਰ ਹੀ ਸੁਣਦਾ ਬਾਈ।
ਹੂੰ ਉਹ ਹੁਣ ਆਪਣਾ ਆਹ ਜਿਹੜਾ ਅ, ਪੰਜਾਬ ਸ਼ਿੰਗਾਰ ਆ, ਉਹ ਉਹ ਬਾਬਾ ਗਾ, ਉਹਦਾ ਭਰਾ ਦੇਖ ਲਾ, ਹੁਣ ਉਹਦਾ ਭਰਾ ਵੀ ਉਹਦੇ ਨਾਲ ਮਿਹਨਤ ਕਰ ਰਿਹਾ ਉਨੀ, ਤੇ ਕਿੰਨੇ ਬੰਦੇ ਸਾਂਭੀ ਫਿਰਦਾ ਉਹ।
ਹਾਂਜੀ ਹਾਂਜੀ ਹਾਂਜੀ। ਮਿਹਨਤ ਕਰ ਰਿਹਾ ਗਾ।
ਔਰ ਬਾਬਾ ਕਹਿੰਦਾ ਕਹਿੰਦਾ ਮੇਰੇ ਕੋਲ ਚਾਰ ਪੰਜ ਸੌ ਬੰਦਾ, ਦੋ ਹਜ਼ਾਰ ਬੰਦਾ, ਕਹਿੰਦਾ ਐਤਵਾਰ ਨੂੰ ਚਾਹ ਪਾਣੀ ਪੀ ਜਾਂਦਾ।
ਚਾਹ ਪਾਣੀ ਪੀ ਜਾਂਦਾ, ਬਹੁਤ ਵੱਡੀ ਗੱਲ ਆ, ਬਹੁਤ ਵੱਡੀ ਗੱਲ ਆ।
ਵੱਡੀ ਗੱਲ ਆ,
ਨਹੀਂ ਹੁਣ ਜੇ ਆਪਣੇ ਘਰੇ ਕੋਈ ਚੀਜ਼ ਮੰਨ ਲਓ ਕਿ ਇੱਦਾਂ ਦੀ ਆ, ਕੋਈ ਦਿਖਾਵੇ ਵਾਲੀ ਕੋਈ ਹੈਗੀ ਆ, ਫੇਰ ਹੀ ਦੇਖਣ ਆਉਣਾ ਕਿਸੇ ਨੇ ਨਾ।
ਫੇਰ ਹੀ ਦੇਖਣ ਆਉਣਾ।
ਜੇ ਹੁਣ ਆਪਾਂ ਕੁਛ ਕਰ ਹੀ ਨਹੀਂ ਰਹੇ, ਆਪਣੇ ਆਉਣਾ ਕਿਹਨੇ ਆ।
ਮੈਨੂੰ ਤਾਂ ਐਂ ਲੱਗਦਾ ਬੰਦਾ ਐਮ ਐਲ ਏ ਬਣੂ ਮੂੰਹ ਨੂੰ।
ਬਣ ਜਾਣਾ ਬਈ, ਇਕੱਠ ਬਹੁਤ ਸੀ ਤਲਵੰਡੀ ਸਾਬੋ ਯਾਰ।
ਹਾਂ, ਬਣ ਸਕਦਾ, ਪਰ ਬੰਦੇ ਨੂੰ ਬੋਲਣਾ ਵੀ ਆਉਂਦਾ ਬਾਈ, ਹਨਾ।
ਯਾ ਬਹੁਤ ਬਣ ਸਕਦਾ, ਹਾਂਜੀ। ਬਾਕੀ ਬੰਦਾ ਵੀ ਇਮਾਨਦਾਰ ਹੈ ਯਾਰ ਬਈ, ਕਿਉਂਕਿ ਬੰਦਾ ਗਰੀਬੀ 'ਚ ਉੱਠਿਆ ਹੋਇਆ ਹੈਗਾ, ਉਹਦਾ ਦਮ 'ਤੇ ਆਪਣੇ 'ਤੇ ਨਾ।
ਇਮਾਨਦਾਰ ਆ ਬੰਦਾ ਉਹ। ਪੰਜ ਸੱਤ ਸਾਲ ਹੋ ਗਏ ਉਹ ਬੰਦੇ ਨੂੰ।
ਹੂੰ
ਮੈਂ ਇਹਦੀ ਪਹਿਲੀ ਵੀਡੀਓ ਜਦੋਂ ਦੇਖੀ ਸੀਗੀ, ਤੇ ਜਦੋਂ ਫੀਮ ਖਾਂਦਾ, ਕਹਿੰਦਾ ਸੀ ਮੈਂ ਫੀਮ ਖਾਂਦਾ, ਉਦੋਂ ਵੱਡੇ ਵੱਡੇ ਬਾਰ ਰੱਖੇ ਹੁੰਦੇ ਸੀ ਉਹਦੇ, ਤੇ ਉਦੋਂ ਮੈਨੂੰ ਲੱਗਿਆ ਸੀ, ਮੈਂ ਕਿਹਾ ਵੀ ਇਹ ਬੰਦਾ ਕੁਛ ਨਾ ਕੁਛ ਕਰੂਗਾ।
ਹੂੰ। ਹਾਂਜੀ ਹਾਂਜੀ। ਕਰ ਸਕਦਾ ਬਈ।
ਹਾਂ, ਪਰ ਉਦੋਂ ਉਹਨੇ ਘੋੜੇ ਘੂੜੇ ਨਹੀਂ ਸ਼ੋਅ ਕੀਤੇ ਸੀਗੇ, ਪਤਾ ਨਹੀਂ ਉਦੋਂ ਲਿਆਇਆ ਸੀਗਾ, ਉਦੋਂ ਮੈਨੂੰ ਪਤਾ ਨਹੀਂ ਗਾ।
ਹੂੰ ਹੂੰ।
ਚਾਰ ਪੰਜ ਸਾਲ ਹੀ ਹੋਏ ਮੈਨੂੰ ਲੱਗਦਾ ਉਹਨੂੰ ਆਹ ਪੰਜਾਬ ਸ਼ਿੰਗਾਰ ਲਿਆਂਦੇ ਨੂੰ, ਨਿੱਕਾ ਜਿਹਾ ਹੁੰਦਾ ਸੀ ਪੰਜਾਬ ਸ਼ਿੰਗਾਰ।
ਹਾਂਜੀ ਹਾਂਜੀ।
ਉਹਦੀ ਵੀਡੀਓ ਦੇਖੀ ਸੀਗੀ, ਕਿਸੇ ਬੰਦੇ ਨੇ ਪਾਈ ਸੀ, ਕਹਿੰਦੇ ਵੀ ਇਹ ਪੰਜਾਬ ਸ਼ਿੰਗਾਰ ਆ, ਘੋੜੀ ਨਾਲ ਭੱਜਿਆ ਜਾਂਦਾ, ਬਹੁਤ ਸੋਹਣਾ ਘੋੜਾ ਗਾ ਆ, ਬਸੇਰਾ ਸੌਰੀ।
ਅੱਛਾ। ਹਾਂਜੀ ਹਾਂਜੀ।
ਪਰ ਇਹ ਦੇਖ ਵੀ ਉਹ ਬੰਦੇ ਨੇ ਪੋਜ਼ੀਟਿਵਿਟੀ ਨਾਲ ਹੈਗਾ ਤਾਂ ਪੋਜ਼ੀਟਿਵ ਆ ਬੰਦਾ, ਇਹੋ ਜਿਹੀ ਗੱਲ ਨਹੀਂ।
ਪੋਜ਼ੀਟਿਵ ਆ ਤਾਂਹੀਓ ਤਰੱਕੀ ਕਰ ਗਿਆ ਬਾਈ, ਨਹੀਂ ਤਾਂ ਹੁਣ ਲੋ।
ਉਹਦੇ ਨਾਲ ਉਹ ਬਈ ਉਹਦੇ ਨਾਲ ਦੇਖ ਹੋਇਆ ਕੀ ਕੀ ਆ, ਹਨਾ।
ਹਾਂਜੀ ਹਾਂ।
ਉਹਦੇ ਗੱਡੀ ਉਹ 'ਚ ਮਾਰੀ, ਦੰਦ ਉਹਦੇ ਤੋੜ ਤੇ, ਜੇਲ੍ਹ ਉਹ ਕੱਟ ਗਿਆ ਵਿਚਾਰਾ, ਹਨਾ।
ਯਾ ਯਾ ਉਹ ਆਪ ਕਹਿ ਰਿਹਾ ਹੈਗਾ, ਕਹਿੰਦਾ ਮੈਂ ਗੋਲੀ ਨਾਲ ਨਹੀਂ ਮਰਿਆ, ਮੈਨੂੰ ਪਾਰਾ ਦਿੱਤਾ ਮੈਂ ਉਹਦੇ ਨਾਲ ਨਹੀਂ ਮਰਿਆ।
ਹੂੰ। ਜਨਾਨੀ ਦੇ ਪੈਰੋਂ ਨਹੀਂ ਮਰਿਆ।
ਹਾਂ, ਜਨਾਨੀ ਦੇ, ਹਾਂ।
ਹੂੰ ਹੂੰ।
ਪਰ ਪੋਜ਼ੀਟਿਵ ਆ ਨਾ, ਤਾਂ ਕਰਕੇ ਚੱਲ ਰਿਹਾ ਅੱਗੇ।
ਪਰ ਦੇਖ ਲੈ ਰੱਬ ਦੇ ਰੰਗ ਦੇਖ ਲੈ ਬਈ, ਖਿੱਚ ਕੇ ਲਿਆਇਆ, ਹਨਾ।
ਹਾਂਜੀ ਹਾਂਜੀ।
ਹੂੰ। ਚੱਲ ਕਰੀਏ ਬਸ ਫਿਰ ਆਪਾਂ।
ਨਹੀਂ ਬਹੁਤ। ਹਾਂਜੀ ਬਾਈ, ਚਲੋ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਤੇ ਭਰਾ ਬਣੇ ਨਾ ਜਿੰਨੇ ਵੀ ਆਪਾਂ ਨੂੰ ਦੇਖ ਰਹੇ ਆ, ਆਹ ਜ਼ਰੂਰ ਪੜ੍ਹਿਓ ਇਹ ਵਾਲੀ ਕਿਤਾਬ।
ਅਤੇ
ਇਹ ਆਪਣੇ ਦੋ ਤਿੰਨ ਪੰਜਾਬੀ ਦੇ ਵਿੱਚ ਵੀ ਆਈਆਂ ਹੋਈਆਂ, ਇਹਨਾਂ ਨੂੰ ਪੜ੍ਹ ਕੇ ਸਮਝ ਕੇ ਚੱਲਿਓ, ਬਹੁਤ ਜ਼ਿੰਦਗੀ ਸੌਖੀ ਹੋ ਜਾਂਦੀ ਹੈ, ਸਮਝਣਾ ਬਹੁਤ ਸੌਖਾ ਹੋ ਜਾਂਦਾ ਜ਼ਿੰਦਗੀ ਨੂੰ।
ਹਾਂਜੀ ਹਾਂ ਬਾਈ, ਨੌਲੇਜ ਤਾਂ ਬਾਈ ਲੈਣੀ ਚਾਹੀਦੀ ਹਰੇਕ ਚੀਜ਼ ਦੀ ਨਾ।
ਹਾਂ, ਤੇ ਇਹਦੇ ਵਿੱਚ ਇੱਕ ਹੋਰ ਕਿਤਾਬ ਹੈਗੀ ਆ ਥਿੰਕ ਲਾਈਕ ਅ ਮੌਂਕ, ਜਿਹੜੇ ਮੌਂਕ ਹੁੰਦੇ ਆ ਉਹਨਾਂ ਵਾਂਗੂ ਸੋਚੋ।
ਠੀਕ ਹੈ।
ਇਹ ਥੋੜ੍ਹੀ ਜਿਹੀ ਆਪਾਂ ਕਹਿ ਸਕਦੇ ਹਾਂ ਵੀ ਇਹਦੇ ਨਾਲੋਂ ਹਟ ਕੇ ਆ, ਪਰ ਜਦੋਂ ਤੁਸੀਂ ਇਹ ਵੀ ਪੜ੍ਹੋਗੇ, ਸਮਝੋਗੇ, ਇਹ ਵੀ ਜ਼ਿੰਦਗੀ ਨੂੰ ਤੁਹਾਨੂੰ ਬਹੁਤ ਸੌਖਾ ਕਰਦੀ ਹੈ।
ਹਾਂਜੀ।
ਕਿਉਂਕਿ ਬਾਈ ਤੁਸੀਂ ਪੈਸਾ ਕਮਾ ਲਓਗੇ, ਠੀਕ ਆ, ਆਹ ਬੁੱਕ ਪੜ੍ਹ ਕੇ ਬਹੁਤ ਪੈਸਾ ਬਣਾ ਸਕਦੇ ਹੋ ਤੁਸੀਂ, ਸਮਝ ਸਕਦੇ ਹੋ, ਆਪਣੀ ਸੋਚ ਵੱਡੀ ਕਰ ਸਕਦੇ ਹੋ। ਫਿਰ ਇੱਦਾਂ ਹੁੰਦਾ ਤੁਸੀਂ ਆਹ ਕਿਤਾਬ ਪੜ੍ਹੀ ਆ, ਇਹ ਤੋਂ ਕੁਛ ਸਿੱਖਿਆ, ਕੰਮ ਕਰਨਾ ਸ਼ੁਰੂ ਕੀਤਾ ਉਹ ਚੀਜ਼ਾਂ ਦੇ ਉੱਪਰ, ਫਿਰ ਤੁਸੀਂ ਇਹੋ ਜਿਹੀ ਕਿਤਾਬ ਪੜ੍ਹਦੇ ਹੋ, ਹੈ ਨਾ, ਉਹ ਚੀਜ਼ ਨੂੰ ਕਾਮ ਡਾਊਨ ਕਰਨ ਲਈ। ਫਿਰ ਤੁਸੀਂ ਹੋਰ ਕਿਤਾਬ ਪੜ੍ਹਦੇ ਹੋ ਉਹ ਚੀਜ਼ ਨੂੰ ਨੋਰਮਲਾਈਜ਼ ਕਰਨ ਲਈ ਵੀ ਬਕ ਹਾਂ, ਲਗਨ ਲੱਗ ਜਾਂਦੀ ਹੈ।
ਫਿਰ ਬਾਈ ਲਗਨ ਲੱਗ ਜਾਂਦੀ ਹੈ ਨਾ ਬੰਦੇ ਨੂੰ। ਯਾ ਯਾ
ਵੀ ਇੱਦਾਂ ਨਹੀਂ ਹੁੰਦਾ ਵੀ ਤੁਸੀਂ ਵੀ ਕੋਈ ਵੀ ਚੱਕ ਕੇ ਕਿਤਾਬ ਪੜ੍ਹਨ ਲੱਗ ਜਾਓ, ਇੱਦਾਂ ਨਹੀਂ ਹੁੰਦਾ।
ਕਿਤਾਬ ਦਾ। ਹਾਂਜੀ ਹਾਂਜੀ ਹਾਂਜੀ।
ਵੀ ਪਹਿਲਾਂ ਆਪਣੇ ਦਿਮਾਗ ਨੂੰ ਉਸ ਉਸ ਵੇ ਨਾਲ ਲੈ ਕੇ ਜਾਓ, ਫਿਰ ਉੱਦਾਂ ਦੀ ਕਿਤਾਬ ਪੜ੍ਹੋ ਜਿਹੜਾ ਉਹਨੂੰ ਠੰਡਾ ਕਰੇ, ਫਿਰ ਉੱਦਾਂ ਦੀ ਕਿਤਾਬ ਪੜ੍ਹੋ ਵੀ ਜਿਹੜੀ ਠੰਡਾ ਰਹਿ ਕੇ ਅਤੇ ਪੈਸਾ ਬਣਾਉਣਾ ਸਿੱਖੇ, ਹੈ ਨਾ।
ਯਾ ਯਾ ਵੀ ਪੈਸਾ ਬਣਾਉਣਾ ਸਿੱਖੀਏ ਆਪਾਂ,
ਜਾਂ ਪੈਸਾ ਲਾ ਲਓ ਜਾਂ ਮਿਹਨਤ ਜਾਂ ਆਪਣਾ ਬਿਜ਼ਨਸ ਲਾ ਲਓ, ਹੈ ਨਾ, ਵੀ ਇਹ ਚੀਜ਼ਾਂ ਹੁੰਦੀਆਂ।
ਬਿਜ਼ਨਸ ਲਾ। ਹਾਂਜੀ, ਚਲੋ ਠੀਕ ਆ ਬਾਈ, ਸਤਿ ਸ਼੍ਰੀ ਅਕਾਲ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਿਓ ਅਤੇ ਅਗਲੀ ਵੀਡੀਓ 'ਚ ਫਿਰ ਆਪਾਂ ਕੋਈ ਕਰਦੇ ਵਧੀਆ ਗੱਲ ਆ ਨਾ।
ਹਾਂਜੀ, ਕਰਦੇ ਹਾਂ। ਹਾਂ, ਬਿਲਕੁਲ ਬਿਲਕੁਲ।
ਹਾਂਜੀ।